ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 13ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ 13ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਸ਼ਾਰਦਾ, ਜੋ ਪਰਮੇਸ਼ਰ ਦੀ ਸ਼ਕਤੀ ਹੈ ਅਤੇ ਜਿਸ ਦੀ ਪ੍ਰੇਰਨਾ ਨਾਲ ਕਵਿਤਾ ਲਿਖੀ ਜਾਂਦੀ ਹੈ, ਨੂੰ ਮੈਂ ਨਮਸਕਾਰ ਕਰਦਾ ਹਾਂ,
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਸ਼ਾਰਦਾ, ਜੋ ਪਰਮੇਸ਼ਰ ਦੀ ਸ਼ਕਤੀ ਹੈ ਅਤੇ ਜਿਸ ਦੀ ਪ੍ਰੇਰਨਾ ਨਾਲ ਕਵਿਤਾ ਲਿਖੀ ਜਾਂਦੀ ਹੈ, ਨੂੰ ਮੈਂ ਨਮਸਕਾਰ ਕਰਦਾ ਹਾਂ,
ਜੋ ਹਿਰਦੇ ਵਿੱਚ ਚੰਗੀ ਮੱਤ ਪੈਦਾ ਕਰਦੀ ਹੈ, ਜਿਸ ਨਾਲ ਆਪ ਮੁਹਾਰੇ ਕਵਿਤਾ ਦੀ ਰਚਨਾ ਹੁੰਦੀ ਹੈ।
ਜੋ ਹਿਰਦੇ ਵਿੱਚ ਚੰਗੀ ਮੱਤ ਪੈਦਾ ਕਰਦੀ ਹੈ, ਜਿਸ ਨਾਲ ਆਪ ਮੁਹਾਰੇ ਕਵਿਤਾ ਦੀ ਰਚਨਾ ਹੁੰਦੀ ਹੈ।
ਇਸ ਤੋਂ ਬਾਅਦ 13ਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਤੋਂ ਬਾਅਦ 13ਵੇਂ ਅਧਿਆਇ ਦੀ ਕਥਾ ਦਾ ਆਰੰਭ ਹੁੰਦਾ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਅਧਿਆਇ ਵਿੱਚ ਨਾਨਕ ਜੀ ਵੈਦ ਨੂੰ ਉਪਦੇਸ਼ ਦੇ ਕੇ ਰੋਗਾਂ ਤੋਂ ਮੁਕਤ ਕਰਨਗੇ।
ਇਸ ਅਧਿਆਇ ਵਿੱਚ ਨਾਨਕ ਜੀ ਵੈਦ ਨੂੰ ਉਪਦੇਸ਼ ਦੇ ਕੇ ਰੋਗਾਂ ਤੋਂ ਮੁਕਤ ਕਰਨਗੇ।
ਇਸ ਅਧਿਆਇ ਦੇ ਆਰੰਭ ਵਿੱਚ ਜ਼ਿਕਰ ਹੈ ਕਿ ਹੁਣ ਸਾਉਣ ਭਾਦੋਂ ਦੀ ਰੁੱਤ ਸਮਾਪਤ ਹੋਣ ਵਾਲੀ ਹੈ ਅਤੇ ਹੁਣ ਨਵੀਂ ਰੁੱਤ ਸ਼ੁਰੂ ਹੋ ਰਹੀ ਹੈ, ਭਾਵ ਸਰਦੀ ਦੀ ਰੁੱਤ ਦਾ ਆਗਾਜ਼ ਹੋ ਰਿਹਾ ਹੈ।
ਇਸ ਅਧਿਆਇ ਦੇ ਆਰੰਭ ਵਿੱਚ ਜ਼ਿਕਰ ਹੈ ਕਿ ਹੁਣ ਸਾਉਣ ਭਾਦੋਂ ਦੀ ਰੁੱਤ ਸਮਾਪਤ ਹੋਣ ਵਾਲੀ ਹੈ ਅਤੇ ਹੁਣ ਨਵੀਂ ਰੁੱਤ ਸ਼ੁਰੂ ਹੋ ਰਹੀ ਹੈ, ਭਾਵ ਸਰਦੀ ਦੀ ਰੁੱਤ ਦਾ ਆਗਾਜ਼ ਹੋ ਰਿਹਾ ਹੈ।
ਇਸ ਰੁੱਤ ਵਿੱਚ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਵੇਂ ਚੰਦਰਮਾ, ਭਾਵ ਸਾਰੇ ਪਾਸੇ ਚਾਨਣ ਹੀ ਚਾਨਣ ਹੈ ਅਤੇ ਆਕਾਸ਼ ਚਿੱਟੇ ਬੱਦਲਾਂ ਨਾਲ ਭਰ ਗਿਆ ਜਾਪਦਾ ਹੈ।
ਇਸ ਰੁੱਤ ਵਿੱਚ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਵੇਂ ਚੰਦਰਮਾ, ਭਾਵ ਸਾਰੇ ਪਾਸੇ ਚਾਨਣ ਹੀ ਚਾਨਣ ਹੈ ਅਤੇ ਆਕਾਸ਼ ਚਿੱਟੇ ਬੱਦਲਾਂ ਨਾਲ ਭਰ ਗਿਆ ਜਾਪਦਾ ਹੈ।
ਜਦੋਂ ਅਸਮਾਨ ਵੱਲ ਨਿਗਾਹ ਮਾਰੀਏ ਤਾਂ ਤਾਰੇ ਚਮਕ ਰਹੇ ਹਨ, ਜੋ ਹੀਰਿਆਂ ਦੀ ਤਰ੍ਹਾਂ ਲੱਗਦੇ ਹਨ।
ਜਦੋਂ ਅਸਮਾਨ ਵੱਲ ਨਿਗਾਹ ਮਾਰੀਏ ਤਾਂ ਤਾਰੇ ਚਮਕ ਰਹੇ ਹਨ, ਜੋ ਹੀਰਿਆਂ ਦੀ ਤਰ੍ਹਾਂ ਲੱਗਦੇ ਹਨ।
ਜਦੋਂ ਅਸਮਾਨ ਵਿੱਚ ਚੰਦਰਮਾ ਚੜ੍ਹਦਾ ਹੈ ਤਾਂ ਚਾਰੇ ਪਾਸੇ ਚਾਂਦਨੀ ਹੀ ਚਾਂਦਨੀ ਹੈ, ਜੋ ਸੂਰਜ ਦੀ ਤਪਸ਼ ਖਤਮ ਕਰਦੀ ਹੈ।
ਜਦੋਂ ਅਸਮਾਨ ਵਿੱਚ ਚੰਦਰਮਾ ਚੜ੍ਹਦਾ ਹੈ ਤਾਂ ਚਾਰੇ ਪਾਸੇ ਚਾਂਦਨੀ ਹੀ ਚਾਂਦਨੀ ਹੈ, ਜੋ ਸੂਰਜ ਦੀ ਤਪਸ਼ ਖਤਮ ਕਰਦੀ ਹੈ।
ਇਹ ਚੰਦਰਮੇ ਦੀ ਠੰਡਕ ਗੁਰੂ ਦੀ ਤਰ੍ਹਾਂ ਹੈ, ਜੋ ਮਨਾਂ ਵਿੱਚੋਂ ਭੈੜੀ ਮੱਤ ਖਤਮ ਕਰਦੀ ਹੈ।
ਇਹ ਚੰਦਰਮੇ ਦੀ ਠੰਡਕ ਗੁਰੂ ਦੀ ਤਰ੍ਹਾਂ ਹੈ, ਜੋ ਮਨਾਂ ਵਿੱਚੋਂ ਭੈੜੀ ਮੱਤ ਖਤਮ ਕਰਦੀ ਹੈ।
ਠੰਡ ਕਾਰਨ ਚੰਗੀ ਮੱਤ ਪੈਦਾ ਹੋ ਰਹੀ ਹੈ।
ਠੰਡ ਕਾਰਨ ਚੰਗੀ ਮੱਤ ਪੈਦਾ ਹੋ ਰਹੀ ਹੈ।
ਜਦੋਂ ਠੰਡ ਦਾ ਮੌਸਮ ਸ਼ੁਰੂ ਹੋਇਆ ਤਾਂ ਲੋਕ ਆਪਣੇ ਸਾਕ ਸੰਬੰਧੀਆਂ ਕੋਲ ਚਲੇ ਜਾਂਦੇ ਸਨ ਪੁਰਾਣੇ ਸਮਿਆਂ ਵਿੱਚ, ਅਤੇ ਮੁਸਾਫਰ ਆਪਣੇ ਘਰਾਂ ਨੂੰ ਵਾਪਸ ਮੁੜ ਜਾਂਦੇ ਸਨ।
ਜਦੋਂ ਠੰਡ ਦਾ ਮੌਸਮ ਸ਼ੁਰੂ ਹੋਇਆ ਤਾਂ ਲੋਕ ਆਪਣੇ ਸਾਕ ਸੰਬੰਧੀਆਂ ਕੋਲ ਚਲੇ ਜਾਂਦੇ ਸਨ ਪੁਰਾਣੇ ਸਮਿਆਂ ਵਿੱਚ, ਅਤੇ ਮੁਸਾਫਰ ਆਪਣੇ ਘਰਾਂ ਨੂੰ ਵਾਪਸ ਮੁੜ ਜਾਂਦੇ ਸਨ।
ਇਸ ਠੰਡ ਦੇ ਮੌਸਮ ਵਿੱਚ ਲੋਕ ਆਪਣੇ ਆਪਣੇ ਇਸ਼ਟ ਦੀ ਪੂਜਾ ਕਰਦੇ ਸਨ ਅਤੇ ਅਰਦਾਸ ਕਰਦੇ ਸਨ ਕਿ ਠੰਡ ਜ਼ਿਆਦਾ ਨਾ ਪਵੇ।
ਇਸ ਠੰਡ ਦੇ ਮੌਸਮ ਵਿੱਚ ਲੋਕ ਆਪਣੇ ਆਪਣੇ ਇਸ਼ਟ ਦੀ ਪੂਜਾ ਕਰਦੇ ਸਨ ਅਤੇ ਅਰਦਾਸ ਕਰਦੇ ਸਨ ਕਿ ਠੰਡ ਜ਼ਿਆਦਾ ਨਾ ਪਵੇ।
ਇਸ ਮੌਸਮ ਵਿੱਚ ਇੱਕ ਰਾਜਾ ਦੂਜੇ ਰਾਜੇ 'ਤੇ ਹਮਲਾ ਕਰ ਦਿੰਦਾ ਸੀ ਅਤੇ ਇਸ ਸਮੇਂ ਬਰਸਾਤ ਵੀ ਘੱਟ ਹੁੰਦੀ ਹੈ।
ਇਸ ਮੌਸਮ ਵਿੱਚ ਇੱਕ ਰਾਜਾ ਦੂਜੇ ਰਾਜੇ 'ਤੇ ਹਮਲਾ ਕਰ ਦਿੰਦਾ ਸੀ ਅਤੇ ਇਸ ਸਮੇਂ ਬਰਸਾਤ ਵੀ ਘੱਟ ਹੁੰਦੀ ਹੈ।
ਜਿਸ ਤਰ੍ਹਾਂ ਇਸ ਮੌਸਮ ਵਿੱਚ ਬੱਦਲਾਂ ਦਾ ਪਾਣੀ ਖਤਮ ਹੋ ਜਾਂਦਾ ਹੈ, ਉਸੇ ਤਰ੍ਹਾਂ ਸਰੀਰ ਜਿਉਂ-ਜਿਉਂ ਵੱਡਾ ਹੁੰਦਾ ਹੈ, ਉਸ ਦੀ ਤਾਕਤ ਵੀ ਘਟਦੀ ਜਾਂਦੀ ਹੈ।
ਜਿਸ ਤਰ੍ਹਾਂ ਇਸ ਮੌਸਮ ਵਿੱਚ ਬੱਦਲਾਂ ਦਾ ਪਾਣੀ ਖਤਮ ਹੋ ਜਾਂਦਾ ਹੈ, ਉਸੇ ਤਰ੍ਹਾਂ ਸਰੀਰ ਜਿਉਂ-ਜਿਉਂ ਵੱਡਾ ਹੁੰਦਾ ਹੈ, ਉਸ ਦੀ ਤਾਕਤ ਵੀ ਘਟਦੀ ਜਾਂਦੀ ਹੈ।
ਇਸ ਮੌਸਮ ਵਿੱਚ ਜਿਸ ਤਰ੍ਹਾਂ ਛੋਟੇ-ਮੋਟੇ ਸਭ ਜੀਅ-ਜੰਤ ਛੁਪ ਜਾਂਦੇ ਹਨ, ਇਸੇ ਤਰ੍ਹਾਂ ਹੀ ਗਿਆਨੀ ਮਨੁੱਖਾਂ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਖਤਮ ਹੋ ਜਾਂਦੇ ਹਨ।
ਇਸ ਮੌਸਮ ਵਿੱਚ ਜਿਸ ਤਰ੍ਹਾਂ ਛੋਟੇ-ਮੋਟੇ ਸਭ ਜੀਅ-ਜੰਤ ਛੁਪ ਜਾਂਦੇ ਹਨ, ਇਸੇ ਤਰ੍ਹਾਂ ਹੀ ਗਿਆਨੀ ਮਨੁੱਖਾਂ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਖਤਮ ਹੋ ਜਾਂਦੇ ਹਨ।
ਨਾਨਕ ਜੀ ਜੋ ਇੱਕ ਸੁੰਦਰ ਮੰਦਰ ਦੇ ਸਮਾਨ ਹਨ, ਜੋ ਹਮੇਸ਼ਾ ਹੀ ਆਨੰਦ ਦਿੰਦਾ ਹੈ ਅਤੇ ਸ਼ਕਤੀ ਪ੍ਰਦਾਨ ਕਰਦਾ ਹੈ।
ਨਾਨਕ ਜੀ ਜੋ ਇੱਕ ਸੁੰਦਰ ਮੰਦਰ ਦੇ ਸਮਾਨ ਹਨ, ਜੋ ਹਮੇਸ਼ਾ ਹੀ ਆਨੰਦ ਦਿੰਦਾ ਹੈ ਅਤੇ ਸ਼ਕਤੀ ਪ੍ਰਦਾਨ ਕਰਦਾ ਹੈ।
ਨਾਨਕ ਜੀ ਜਿਸ ਨੂੰ ਮੱਥਾ ਟੇਕਣਾ ਚਾਹੀਦਾ ਹੈ, ਉਹ ਸਰਦ ਰੁੱਤ ਵਿੱਚ ਚੁੱਪ ਕਰਕੇ ਬੈਠੇ ਹਨ।
ਨਾਨਕ ਜੀ ਜਿਸ ਨੂੰ ਮੱਥਾ ਟੇਕਣਾ ਚਾਹੀਦਾ ਹੈ, ਉਹ ਸਰਦ ਰੁੱਤ ਵਿੱਚ ਚੁੱਪ ਕਰਕੇ ਬੈਠੇ ਹਨ।
ਉਹ ਹਮੇਸ਼ਾ ਹੀ ਇਕੱਲੇ ਹੀ ਆਪਣੇ ਮੰਜੇ ਉੱਪਰ ਪਏ ਰਹਿੰਦੇ ਹਨ ਅਤੇ ਨਾਨਕ ਜੀ ਇਸ ਸਮੇਂ ਸਿਰਫ਼ ਸੰਤ ਲੋਕ ਅਤੇ ਚੰਗੀ ਮੱਤ ਵਾਲੇ ਲੋਕਾਂ ਨਾਲ ਹੀ ਗੱਲਬਾਤ ਕਰਦੇ ਸੀ।
ਉਹ ਹਮੇਸ਼ਾ ਹੀ ਇਕੱਲੇ ਹੀ ਆਪਣੇ ਮੰਜੇ ਉੱਪਰ ਪਏ ਰਹਿੰਦੇ ਹਨ ਅਤੇ ਨਾਨਕ ਜੀ ਇਸ ਸਮੇਂ ਸਿਰਫ਼ ਸੰਤ ਲੋਕ ਅਤੇ ਚੰਗੀ ਮੱਤ ਵਾਲੇ ਲੋਕਾਂ ਨਾਲ ਹੀ ਗੱਲਬਾਤ ਕਰਦੇ ਸੀ।
ਜਿੱਥੇ ਕੋਈ ਗਿਆਨ ਦੀ ਗੱਲ ਕਰਦਾ ਹੈ, ਨਾਨਕ ਜੀ ਉੱਥੇ ਪਹੁੰਚ ਜਾਂਦੇ ਸਨ ਅਤੇ ਉਹ ਸਾਧੂ ਸੰਤਾਂ ਦੀ ਸੰਗਤ ਕਰਦੇ ਸੀ।
ਜਿੱਥੇ ਕੋਈ ਗਿਆਨ ਦੀ ਗੱਲ ਕਰਦਾ ਹੈ, ਨਾਨਕ ਜੀ ਉੱਥੇ ਪਹੁੰਚ ਜਾਂਦੇ ਸਨ ਅਤੇ ਉਹ ਸਾਧੂ ਸੰਤਾਂ ਦੀ ਸੰਗਤ ਕਰਦੇ ਸੀ।
ਜਿੱਥੇ ਸੰਸਾਰਕ ਗੱਲਾਂ ਭਾਵ ਚੁਗਲੀ ਨਿੰਦਿਆ ਹੁੰਦੀ ਹੈ, ਨਾਨਕ ਜੀ ਉਸ ਥਾਂ ਤੋਂ ਦੂਰ ਰਹਿੰਦੇ ਸਨ।
ਜਿੱਥੇ ਸੰਸਾਰਕ ਗੱਲਾਂ ਭਾਵ ਚੁਗਲੀ ਨਿੰਦਿਆ ਹੁੰਦੀ ਹੈ, ਨਾਨਕ ਜੀ ਉਸ ਥਾਂ ਤੋਂ ਦੂਰ ਰਹਿੰਦੇ ਸਨ।
ਜਿਸ ਥਾਂ 'ਤੇ ਪਰਮੇਸ਼ਰ ਦੀ ਉਸਤਤ ਹੁੰਦੀ ਹੈ, ਨਾਨਕ ਜੀ ਉਸ ਥਾਂ 'ਤੇ ਹਮੇਸ਼ਾ ਹੀ ਹਾਜ਼ਰ ਰਹਿੰਦੇ ਸੀ।
ਜਿਸ ਥਾਂ 'ਤੇ ਪਰਮੇਸ਼ਰ ਦੀ ਉਸਤਤ ਹੁੰਦੀ ਹੈ, ਨਾਨਕ ਜੀ ਉਸ ਥਾਂ 'ਤੇ ਹਮੇਸ਼ਾ ਹੀ ਹਾਜ਼ਰ ਰਹਿੰਦੇ ਸੀ।
ਨਾਨਕ ਜੀ ਹੁਣ ਤਿਆਗੀ ਹੋ ਗਏ ਅਤੇ ਉਹ ਕੁਝ ਖਾਂਦੇ-ਪੀਂਦੇ ਨਹੀਂ ਸੀ ਅਤੇ ਉਹਨਾਂ ਨੇ ਸਾਰੇ ਸੰਸਾਰਕ ਮੋਹ-ਮਾਇਆ ਦੇ ਜਾਲ ਤਿਆਗ ਦਿੱਤੇ ਸੀ।
ਨਾਨਕ ਜੀ ਹੁਣ ਤਿਆਗੀ ਹੋ ਗਏ ਅਤੇ ਉਹ ਕੁਝ ਖਾਂਦੇ ਪੀਂਦੇ ਨਹੀਂ ਸੀ ਅਤੇ ਉਹਨਾਂ ਨੇ ਸਾਰੇ ਸੰਸਾਰਕ ਮੋਹ ਮਾਇਆ ਦੇ ਜਾਲ ਤਿਆਗ ਦਿੱਤੇ ਸੀ।
ਨਾਨਕ ਜੀ ਦੇ ਮਨ ਵਿੱਚ ਹੁਣ ਸਿਰਫ਼ ਪਰਮਾਤਮਾ ਦੇ ਨਾਮ ਦਾ ਹੀ ਸਿਮਰਨ ਚੱਲ ਰਿਹਾ ਹੈ ਅਤੇ ਜੋ ਵੀ ਉਹਨਾਂ ਕੋਲ ਆਉਂਦਾ ਹੈ, ਭਾਵ ਜੋ ਉਹਨਾਂ ਦੇ ਬਚਪਨ ਦੇ ਦੋਸਤ ਸਨ, ਨਾਨਕ ਜੀ ਹੁਣ ਉਹਨਾਂ ਨਾਲ ਵੀ ਕੋਈ ਗੱਲ ਨਹੀਂ ਕਰਦੇ ਸਨ।
ਨਾਨਕ ਜੀ ਦੇ ਮਨ ਵਿੱਚ ਹੁਣ ਸਿਰਫ਼ ਪਰਮਾਤਮਾ ਦੇ ਨਾਮ ਦਾ ਹੀ ਸਿਮਰਨ ਚੱਲ ਰਿਹਾ ਹੈ ਅਤੇ ਜੋ ਵੀ ਉਹਨਾਂ ਕੋਲ ਆਉਂਦਾ ਹੈ, ਭਾਵ ਜੋ ਉਹਨਾਂ ਦੇ ਬਚਪਨ ਦੇ ਦੋਸਤ ਸਨ, ਨਾਨਕ ਜੀ ਹੁਣ ਉਹਨਾਂ ਨਾਲ ਵੀ ਕੋਈ ਗੱਲ ਨਹੀਂ ਕਰਦੇ ਸਨ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਨਾਨਕ ਜੀ ਕਿਸੇ ਨੂੰ ਵੀ ਜਾਣਦੇ ਨਾ ਹੋਣ ਅਤੇ ਉਹਨਾਂ ਦੀ ਇਹ ਹਾਲਤ ਦੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਚਿੰਤਾ ਕਰਦੇ ਹਨ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਨਾਨਕ ਜੀ ਕਿਸੇ ਨੂੰ ਵੀ ਜਾਣਦੇ ਨਾ ਹੋਣ ਜਾਂ ਅਤੇ ਉਹਨਾਂ ਦੀ ਇਹ ਹਾਲਤ ਦੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਚਿੰਤਾ ਕਰਦੇ ਹਨ।
ਮਾਤਾ ਜੀ ਇਕੱਲੇ ਬੈਠੇ ਨਾਨਕ ਜੀ ਪਾਸ ਜਾਂਦੇ ਹਨ ਅਤੇ ਉਹ ਆਪਣੇ ਪੁੱਤਰ ਦੀ ਇਹ ਹਾਲਤ ਦੇਖ ਕੇ ਬਹੁਤ ਹੈਰਾਨ ਹੋ ਜਾਂਦੇ ਹਨ।
ਮਾਤਾ ਜੀ ਇਕੱਲੇ ਬੈਠੇ ਨਾਨਕ ਜੀ ਪਾਸ ਜਾਂਦੇ ਹਨ ਅਤੇ ਉਹ ਆਪਣੇ ਪੁੱਤਰ ਦੀ ਇਹ ਹਾਲਤ ਦੇਖ ਕੇ ਬਹੁਤ ਹੈਰਾਨ ਹੋ ਜਾਂਦੇ ਹਨ।
ਮਾਤਾ ਤ੍ਰਿਪਤਾ ਜੀ ਬਹੁਤ ਪਿਆਰ ਨਾਲ ਕਹਿਣ ਲੱਗੇ ਕਿ ਹੇ ਮੇਰੇ ਪੁੱਤਰ, ਤੂੰ ਆਪਣੇ ਮਨ ਵਿੱਚ ਇਹ ਵਿਚਾਰ ਕਰਕੇ ਕੋਈ ਕੰਮ-ਧੰਦਾ ਜ਼ਰੂਰ ਕਰ।
ਮਾਤਾ ਤ੍ਰਿਪਤਾ ਜੀ ਬਹੁਤ ਪਿਆਰ ਨਾਲ ਕਹਿਣ ਲੱਗੇ ਕਿ ਹੇ ਮੇਰੇ ਪੁੱਤਰ, ਤੂੰ ਆਪਣੇ ਮਨ ਵਿੱਚ ਇਹ ਵਿਚਾਰ ਕਰਕੇ ਕੋਈ ਕੰਮ ਧੰਦਾ ਜ਼ਰੂਰ ਕਰ।
ਤੂੰ ਕਿਉਂ ਫ਼ਕੀਰਾਂ ਦੇ ਵਚਨ ਸੁਣਦਾ ਹੈ ਅਤੇ ਤੂੰ ਪਰਿਵਾਰਕ ਕੰਮ ਕਰਿਆ ਕਰ।
ਤੂੰ ਕਿਉਂ ਫ਼ਕੀਰਾਂ ਦੇ ਬਚਨ ਸੁਣਦਾ ਹੈ ਅਤੇ ਤੂੰ ਪਰਿਵਾਰਕ ਕੰਮ ਕਰਿਆ ਕਰ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਜੇ ਤੈਨੂੰ ਖੇਤੀ ਦਾ ਕੰਮ ਚੰਗਾ ਨਹੀਂ ਲੱਗਦਾ ਤਾਂ ਫੇਰ ਤੂੰ ਕੋਈ ਵਪਾਰ ਕਰ ਲੈ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਜੇ ਤੈਨੂੰ ਖੇਤੀ ਦਾ ਕੰਮ ਚੰਗਾ ਨਹੀਂ ਲੱਗਦਾ ਤਾਂ ਫੇਰ ਤੂੰ ਕੋਈ ਵਪਾਰ ਕਰ ਲੈ।
ਜਦੋਂ ਤੂੰ ਕੋਈ ਕੰਮ ਕਰੇਂਗਾ ਤਾਂ ਤੇਰਾ ਮਨ ਵੀ ਲੱਗ ਜਾਵੇਗਾ ਅਤੇ ਹੁਣ ਤੂੰ ਵੱਡਾ ਹੋ ਰਿਹਾ ਹੈ ਅਤੇ ਤੂੰ ਹੀ ਸਾਰਾ ਘਰ ਸੰਭਾਲਣਾ ਹੈ।
ਜਦੋਂ ਤੂੰ ਕੋਈ ਕੰਮ ਕਰੇਂਗਾ ਤਾਂ ਤੇਰਾ ਮਨ ਵੀ ਲੱਗ ਜਾਵੇਗਾ ਅਤੇ ਹੁਣ ਤੂੰ ਵੱਡਾ ਹੋ ਰਿਹਾ ਹੈ ਅਤੇ ਤੂੰ ਹੀ ਸਾਰਾ ਘਰ ਸੰਭਾਲਣਾ ਹੈ।
ਮਾਤਾ ਤ੍ਰਿਪਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇਕਰ ਤੂੰ ਕਮਾਈ ਕਰੇਂਗਾ ਤਾਂ
ਮਾਤਾ ਤ੍ਰਿਪਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜੇਕਰ ਤੂੰ ਕਮਾਈ ਕਰੇਂਗਾ ਤਾਂ
ਹੀ ਘਰ ਦੇ ਖ਼ਰਚ ਚਲਾਵੇਂਗਾ।
ਹੀ ਘਰ ਦੇ ਖਰਚ ਚਲਾਵੇਂਗਾ।
ਇਸ ਲਈ ਤੂੰ ਧਨ ਕਮਾ ਕੇ ਘਰ ਲਿਆ ਅਤੇ ਸਾਰੇ ਲੋਕ ਰਿਸ਼ਤੇਦਾਰ ਤੇਰੇ ਵੱਲ ਦੇਖ ਰਹੇ ਹਨ।
ਇਸ ਲਈ ਤੂੰ ਧਨ ਕਮਾ ਕੇ ਘਰ ਲਿਆ ਅਤੇ ਸਾਰੇ ਲੋਕ ਰਿਸ਼ਤੇਦਾਰ ਤੇਰੇ ਵੱਲ ਦੇਖ ਰਹੇ ਹਨ।
ਜੇਕਰ ਤੂੰ ਧਨ ਕਮਾ ਕੇ ਲਿਆਵੇਂਗਾ ਤਾਂ ਸਾਰੇ ਹੀ ਤੈਨੂੰ ਬਹੁਤ ਚੰਗਾ ਕਹਿਣਗੇ।
ਜੇਕਰ ਤੂੰ ਧਨ ਕਮਾ ਕੇ ਲਿਆਵੇਂਗਾ ਤਾਂ ਸਾਰੇ ਹੀ ਤੈਨੂੰ ਬਹੁਤ ਚੰਗਾ ਕਹਿਣਗੇ।
ਜੇਕਰ ਤੂੰ ਕਮਾਈ ਕਰੇਂਗਾ ਤਾਂ ਤੇਰਾ ਵਿਆਹ ਵੀ ਹੋ ਜਾਵੇਗਾ ਅਤੇ ਸਾਰੇ ਲੋਕ ਤੇਰੀ ਉਸਤਤ ਕਰਨਗੇ।
ਜੇਕਰ ਤੂੰ ਕਮਾਈ ਕਰੇਂਗਾ ਤਾਂ ਤੇਰਾ ਵਿਆਹ ਵੀ ਹੋ ਜਾਵੇਗਾ ਅਤੇ ਸਾਰੇ ਲੋਕ ਤੇਰੀ ਉਸਤਤ ਕਰਨਗੇ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਸਾਰੇ ਕੰਮ-ਕਾਰ ਛੱਡ ਕੇ ਉਦਾਸ ਹੋ ਕੇ ਬੈਠਾ ਹੈ ਅਤੇ ਲੋਕ ਇਹ ਦੇਖ ਕੇ ਖੁਸ਼ ਹੋ ਰਹੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਕੋਈ ਕੰਮ-ਕਾਰ ਨਹੀਂ ਕਰਦਾ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਸਾਰੇ ਕੰਮ-ਕਾਰ ਛੱਡ ਕੇ ਉਦਾਸ ਹੋ ਕੇ ਬੈਠਾ ਹੈ ਅਤੇ ਲੋਕ ਇਹ ਦੇਖ ਕੇ ਖੁਸ਼ ਹੋ ਰਹੇ ਹਨ ਕਿ ਬਾਬਾ ਮਹਿਤਾ ਕਾਲੂ ਜੀ ਦਾ ਪੁੱਤਰ ਕੋਈ ਕੰਮ-ਕਾਰ ਨਹੀਂ ਕਰਦਾ।
ਉਹ ਤੈਨੂੰ ਨਲਾਇਕ ਸਮਝਦੇ ਹਨ ਅਤੇ ਸੋਚਦੇ ਹਨ ਕਿ ਇਸ ਨੂੰ ਕੋਈ ਵੀ ਕੰਮ-ਕਾਰ ਕਰਨਾ ਨਹੀਂ ਆਉਂਦਾ।
ਉਹ ਤੈਨੂੰ ਨਲਾਇਕ ਸਮਝਦੇ ਹਨ ਅਤੇ ਸੋਚਦੇ ਹਨ ਕਿ ਇਸ ਨੂੰ ਕੋਈ ਵੀ ਕੰਮ-ਕਾਰ ਕਰਨਾ ਨਹੀਂ ਆਉਂਦਾ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜਿਸ ਦੇ ਘਰ ਗਰੀਬੀ ਆ ਜਾਵੇ, ਲੋਕ ਉਸ ਨੂੰ ਬਿਨਾਂ ਮੱਤ ਵਾਲਾ ਸਮਝਦੇ ਹਨ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਜਿਸ ਦੇ ਘਰ ਗਰੀਬੀ ਆ ਜਾਵੇ, ਲੋਕ ਉਸ ਨੂੰ ਬਿਨਾਂ ਮੱਤ ਵਾਲਾ ਸਮਝਦੇ ਹਨ ਕਿ ਇਸ ਨੂੰ ਕਮਾਈ ਨਹੀਂ ਕਰਨੀ ਆਉਂਦੀ।
ਕਿ ਇਸ ਨੂੰ ਕਮਾਈ ਨਹੀਂ ਕਰਨੀ ਆਉਂਦੀ। ਕੁਝ ਲੋਕ ਇਹ ਸਮਝਦੇ ਹਨ ਕਿ ਇਹ ਕੰਮ ਕਰਨ ਦੇ ਯੋਗ ਹੀ ਨਹੀਂ ਹੈ।
ਕੁਝ ਲੋਕ ਇਹ ਸਮਝਦੇ ਹਨ ਕਿ ਇਹ ਕੰਮ ਕਰਨ ਦੇ ਯੋਗ ਹੀ ਨਹੀਂ ਹੈ।
ਮਾਤਾ ਜੀ ਨੇ ਕਿਹਾ ਕਿ ਲੋਕਾਂ ਦੀਆਂ ਗੱਲਾਂ ਦਾ ਤੇਰੇ ਉੱਪਰ ਭਾਵੇਂ ਕੋਈ ਅਸਰ ਨਾ ਹੋਵੇ, ਪਰ ਸਾਨੂੰ ਲੋਕਾਂ ਦੀਆਂ ਇਹ ਗੱਲਾਂ ਦੁਖੀ ਕਰਦੀਆਂ ਹਨ।
ਮਾਤਾ ਜੀ ਨੇ ਕਿਹਾ ਕਿ ਲੋਕਾਂ ਦੀਆਂ ਗੱਲਾਂ ਦਾ ਤੇਰੇ ਉੱਪਰ ਭਾਵੇਂ ਕੋਈ ਅਸਰ ਨਾ ਹੋਵੇ, ਪਰ ਸਾਨੂੰ ਲੋਕਾਂ ਦੀਆਂ ਇਹ ਗੱਲਾਂ ਦੁਖੀ ਕਰਦੀਆਂ ਹਨ।
ਜਦੋਂ ਸ਼ਰੀਕ ਸਾਡੇ 'ਤੇ ਹੱਸਦੇ ਹਨ ਤਾਂ ਸਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਜਦੋਂ ਸ਼ਰੀਕ ਸਾਡੇ 'ਤੇ ਹੱਸਦੇ ਹਨ ਤਾਂ ਸਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਸ਼ਰੀਕਾਂ ਦੀਆਂ ਗੱਲਾਂ ਮੇਰਾ ਹਿਰਦਾ ਚੀਰ ਕੇ ਰੱਖ ਦਿੰਦੀਆਂ ਹਨ।
ਸ਼ਰੀਕਾਂ ਦੀਆਂ ਗੱਲਾਂ ਮੇਰਾ ਹਿਰਦਾ ਚੀਰ ਕੇ ਰੱਖ ਦਿੰਦੀਆਂ ਹਨ।
ਮਾਤਾ ਤਿ੍ਪਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਫ਼ਕੀਰਾਂ ਦੀ ਸੰਗਤ ਕਰਨੀ ਛੱਡ ਦੇ ਅਤੇ ਆਪਣੇ ਰਿਸ਼ਤੇਦਾਰਾਂ ਅਤੇ ਸਾਕ-ਸੰਬੰਧੀਆਂ ਨਾਲ ਰਿਹਾ ਕਰ।
ਮਾਤਾ ਤ੍ਰਿਪਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਤੂੰ ਫ਼ਕੀਰਾਂ ਦੀ ਸੰਗਤ ਕਰਨੀ ਛੱਡ ਦੇ ਅਤੇ ਆਪਣੇ ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਨਾਲ ਰਿਹਾ ਕਰ।
ਜਿਸ ਤਰ੍ਹਾਂ ਬਾਕੀ ਲੋਕ ਕੰਮ-ਕਾਰ ਕਰਦੇ ਹਨ, ਤੂੰ ਵੀ ਕੰਮ ਕਰਿਆ ਕਰ।
ਜਿਸ ਤਰ੍ਹਾਂ ਬਾਕੀ ਲੋਕ ਕੰਮ-ਕਾਰ ਕਰਦੇ ਹਨ, ਤੂੰ ਵੀ ਕੰਮ ਕਰਿਆ ਕਰ।
ਮਾਤਾ ਜੀ ਨੇ ਤਰਲਾ ਲੈਂਦੇ ਹੋਏ ਨਾਨਕ ਜੀ ਨੂੰ ਕਿਹਾ ਕਿ ਇਹ ਸਾਡੀ ਇੱਜ਼ਤ ਦਾ ਸਵਾਲ ਹੈ।
ਮਾਤਾ ਜੀ ਨੇ ਤਰਲਾ ਲੈਂਦੇ ਹੋਏ ਨਾਨਕ ਜੀ ਨੂੰ ਕਿਹਾ ਕਿ ਇਹ ਸਾਡੀ ਇੱਜ਼ਤ ਦਾ ਸਵਾਲ ਹੈ।
ਨਾਨਕ ਜੀ ਨੇ ਮਾਤਾ ਤਿ੍ਪਤਾ ਜੀ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ, ਪਰ ਉਹਨਾਂ ਦੇ ਮਨ ਨੂੰ ਕੋਈ ਗੱਲ ਵੀ ਚੰਗੀ ਨਾ ਲੱਗੀ ਅਤੇ ਉਹ ਚਾਦਰ ਆਪਣੇ ਮੂੰਹ ਉੱਪਰ ਲੈ ਕੇ ਲੰਮੇ ਪਏ ਰਹੇ।
ਨਾਨਕ ਜੀ ਨੇ ਮਾਤਾ ਤ੍ਰਿਪਤਾ ਜੀ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ, ਪਰ ਉਹਨਾਂ ਦੇ ਮਨ ਨੂੰ ਕੋਈ ਗੱਲ ਵੀ ਚੰਗੀ ਨਾ ਲੱਗੀ ਅਤੇ ਉਹ ਚਾਦਰ ਆਪਣੇ ਮੂੰਹ ਉੱਪਰ ਲੈ ਕੇ ਲੰਮੇ ਪਏ ਰਹੇ।
ਉਹ ਚੁੱਪ ਕਰਕੇ ਪਏ ਰਹੇ, ਬਿਨਾਂ ਕਿਸੇ ਨੂੰ ਕੁਝ ਕਹੇ।
ਉਹ ਚੁੱਪ ਕਰਕੇ ਪਏ ਰਹੇ, ਬਿਨਾਂ ਕਿਸੇ ਨੂੰ ਕੁਝ ਕਹੇ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਪਰਾ ਭਗਤੀ ਵਿੱਚ ਲੀਨ ਹੋਣ ਅਤੇ ਇਸ ਤਰ੍ਹਾਂ ਸੁੱਖਾਂ ਦੇ ਦਾਤੇ ਨਾਨਕ ਜੀ ਦੀ ਹਾਲਤ ਇਸ ਤਰ੍ਹਾਂ ਦੀ ਸੀ ਉਸ ਸਮੇਂ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਪਰਾ ਭਗਤੀ ਵਿੱਚ ਲੀਨ ਹੋਣ ਅਤੇ ਇਸ ਤਰ੍ਹਾਂ ਸੁੱਖਾਂ ਦੇ ਦਾਤੇ ਨਾਨਕ ਜੀ ਦੀ ਹਾਲਤ ਇਸ ਤਰ੍ਹਾਂ ਦੀ ਸੀ ਉਸ ਸਮੇਂ।
ਨਾਨਕ ਜੀ ਦਿਨ ਰਾਤ ਆਪਣੇ ਘਰ ਵਿੱਚ ਰਹਿੰਦੇ ਸੀ, ਨਾ ਉਹ ਬਾਹਰ ਕਿਤੇ ਜਾਂਦੇ ਸੀ ਅਤੇ ਨਾ ਹੀ ਕਿਸੇ ਨਾਲ ਕੋਈ ਗੱਲਬਾਤ ਕਰਦੇ ਸੀ।
ਨਾਨਕ ਜੀ ਦਿਨ ਰਾਤ ਆਪਣੇ ਘਰ ਵਿੱਚ ਰਹਿੰਦੇ ਸੀ, ਨਾ ਉਹ ਬਾਹਰ ਕਿਤੇ ਜਾਂਦੇ ਸੀ ਅਤੇ ਨਾ ਹੀ ਕਿਸੇ ਨਾਲ ਕੋਈ ਗੱਲਬਾਤ ਕਰਦੇ ਸੀ।
ਉਹ ਹਰ ਸਮੇਂ ਆਪਣੇ ਹੀ ਆਨੰਦ ਵਿੱਚ ਰਹਿੰਦੇ ਹਨ ਅਤੇ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਬਿਮਾਰ ਵਿਅਕਤੀ ਪਿਆ ਹੋਵੇ।
ਉਹ ਹਰ ਸਮੇਂ ਆਪਣੇ ਹੀ ਆਨੰਦ ਵਿੱਚ ਰਹਿੰਦੇ ਹਨ ਅਤੇ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੋਈ ਬਿਮਾਰ ਵਿਅਕਤੀ ਪਿਆ ਹੋਵੇ।
ਨਾਨਕ ਜੀ ਨੂੰ ਖਾਣ-ਪੀਣ ਵਿੱਚ ਕੋਈ ਰੁਚੀ ਨਹੀਂ ਸੀ ਅਤੇ ਉਹ ਸ਼ਾਂਤ ਅਵਸਥਾ ਵਿੱਚ ਬਿਲਕੁਲ ਚੁੱਪ ਸਨ।
ਨਾਨਕ ਜੀ ਨੂੰ ਖਾਣ-ਪੀਣ ਵਿੱਚ ਕੋਈ ਰੁਚੀ ਨਹੀਂ ਸੀ ਅਤੇ ਉਹ ਸ਼ਾਂਤ ਅਵਸਥਾ ਵਿੱਚ ਬਿਲਕੁਲ ਚੁੱਪ ਸਨ।
ਮਾਤਾ ਤਿ੍ਪਤਾ ਜੀ ਵਾਰ-ਵਾਰ ਨਾਨਕ ਜੀ ਨੂੰ ਉਹਨਾਂ ਦੇ ਕੋਲ ਆ ਕੇ ਸਮਝਾਉਂਦੇ ਹਨ।
ਮਾਤਾ ਤ੍ਰਿਪਤਾ ਜੀ ਵਾਰ-ਵਾਰ ਨਾਨਕ ਜੀ ਨੂੰ ਉਹਨਾਂ ਦੇ ਕੋਲ ਆ ਕੇ ਸਮਝਾਉਂਦੇ ਹਨ।
ਉਹ ਉਹਨਾਂ ਲਈ ਖਾਣਾ ਤਿਆਰ ਕਰਕੇ ਲਿਆਉਂਦੇ ਹਨ ਅਤੇ ਫੇਰ ਕੋਈ ਮਿੱਠੀ ਚੀਜ਼ ਖਵਾਉਂਦੇ ਹਨ।
ਉਹ ਉਹਨਾਂ ਲਈ ਖਾਣਾ ਤਿਆਰ ਕਰਕੇ ਲਿਆਉਂਦੇ ਹਨ ਅਤੇ ਫੇਰ ਕੋਈ ਮਿੱਠੀ ਚੀਜ਼ ਖਵਾਉਂਦੇ ਹਨ।
ਮਾਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਤੂੰ ਬਹੁਤ ਕਮਜ਼ੋਰ ਹੋ ਗਿਆ ਹੈ ਅਤੇ ਤੇਰਾ ਰੰਗ ਵੀ ਚਿੱਟਾ ਹੋ ਗਿਆ ਹੈ।
ਮਾਤਾ ਜੀ ਨਾਨਕ ਜੀ ਨੂੰ ਕਹਿੰਦੇ ਹਨ ਕਿ ਤੂੰ ਬਹੁਤ ਕਮਜ਼ੋਰ ਹੋ ਗਿਆ ਹੈ ਅਤੇ ਤੇਰਾ ਰੰਗ ਵੀ ਚਿੱਟਾ ਹੋ ਗਿਆ ਹੈ।
ਉਹਨਾਂ ਨੇ ਕਿਹਾ ਕਿ ਤੂੰ ਮੈਨੂੰ ਦੱਸ ਕਿ ਤੈਨੂੰ ਕਿਹੜੀ ਤਕਲੀਫ਼ ਹੈ, ਕਿਉਂਕਿ ਤੇਰੇ ਮੂੰਹ ਦਾ ਰੰਗ ਵੀ ਪੀਲਾ ਪੈ ਗਿਆ ਹੈ ਅਤੇ ਤੂੰ ਬਿਨਾਂ ਕਿਸੇ ਹਿਲਜੁਲ ਦੇ ਲੰਮਾ ਪਿਆ ਹੈ।
ਉਹਨਾਂ ਨੇ ਕਿਹਾ ਕਿ ਤੂੰ ਮੈਨੂੰ ਦੱਸ ਕਿ ਤੈਨੂੰ ਕਿਹੜੀ ਤਕਲੀਫ਼ ਹੈ, ਕਿਉਂਕਿ ਤੇਰੇ ਮੂੰਹ ਦਾ ਰੰਗ ਵੀ ਪੀਲਾ ਪੈ ਗਿਆ ਹੈ ਅਤੇ ਤੂੰ ਬਿਨਾਂ ਕਿਸੇ ਹਿਲਜੁਲ ਦੇ ਲੰਮਾ ਪਿਆ ਹੈ।
ਮਾਤਾ ਜੀ ਨੇ ਕਿਹਾ ਕਿ ਤੂੰ ਤਾਂ ਆਪਣਾ ਸਾਰਾ ਉਤਸ਼ਾਹ ਹੀ ਖ਼ਤਮ ਕਰ ਲਿਆ ਹੈ।
ਮਾਤਾ ਜੀ ਨੇ ਕਿਹਾ ਕਿ ਤੂੰ ਤਾਂ ਆਪਣਾ ਸਾਰਾ ਉਤਸ਼ਾਹ ਹੀ ਖ਼ਤਮ ਕਰ ਲਿਆ ਹੈ।
ਨਾ ਤੂੰ ਹੱਸਦਾ ਹੈ ਅਤੇ ਨਾ ਹੀ ਕਿਸੇ ਨਾਲ ਕੋਈ ਗੱਲ ਕਰਦਾ ਹੈ।
ਨਾ ਤੂੰ ਹੱਸਦਾ ਹੈ ਅਤੇ ਨਾ ਹੀ ਕਿਸੇ ਨਾਲ ਕੋਈ ਗੱਲ ਕਰਦਾ ਹੈ।
ਤੂੰ ਕਿਸੇ ਰਿਸ਼ਤੇਦਾਰ ਜਾਂ ਆਪਣੇ ਬਚਪਨ ਦੇ ਦੋਸਤਾਂ ਨਾਲ ਮਿਲਦਾ ਕਿਉਂ ਨਹੀਂ?
ਤੂੰ ਕਿਸੇ ਰਿਸ਼ਤੇਦਾਰ ਜਾਂ ਆਪਣੇ ਬਚਪਨ ਦੇ ਦੋਸਤਾਂ ਨਾਲ ਮਿਲਦਾ ਕਿਉਂ ਨਹੀਂ?
ਰਾਤ ਦਿਨ ਤੂੰ ਇੱਕੋ ਕਮਰੇ ਵਿੱਚ ਮੰਜੇ 'ਤੇ ਪਿਆ ਰਹਿੰਦਾ ਹੈ।
ਰਾਤ ਦਿਨ ਤੂੰ ਇੱਕੋ ਕਮਰੇ ਵਿੱਚ ਮੰਜੇ 'ਤੇ ਪਿਆ ਰਹਿੰਦਾ ਹੈ।
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਕਿਉਂ ਸਾਰਿਆਂ ਨਾਲੋਂ ਦੂਰੀ ਬਣਾ ਲਈ ਹੈ?
ਮਾਤਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਕਿਉਂ ਸਾਰਿਆਂ ਨਾਲੋਂ ਦੂਰੀ ਬਣਾ ਲਈ ਹੈ?
ਮੈਂ ਤੇਰੇ ਲਈ ਸਵਾਦ-ਸਵਾਦ ਪਕਵਾਨ ਬਣਾ ਕੇ ਲਿਆਉਂਦੀ ਹਾਂ, ਪਰ ਤੂੰ ਖਾਂਦਾ ਕਿਉਂ ਨਹੀਂ?
ਮੈਂ ਤੇਰੇ ਲਈ ਸਵਾਦ-ਸਵਾਦ ਪਕਵਾਨ ਬਣਾ ਕੇ ਲਿਆਉਂਦੀ ਹਾਂ, ਪਰ ਤੂੰ ਖਾਂਦਾ।
ਕਿਉਂ ਨਹੀਂ?
ਕਿਤੇ ਤੇਰੇ ਪੇਟ ਵਿੱਚ ਕੋਈ ਤਕਲੀਫ਼ ਤਾਂ ਨਹੀਂ, ਜਿਸ ਕਰਕੇ ਤੈਨੂੰ ਖਾਣਾ ਚੰਗਾ ਨਹੀਂ ਲੱਗਦਾ?
ਕਿਤੇ ਤੇਰੇ ਪੇਟ ਵਿੱਚ ਕੋਈ ਤਕਲੀਫ਼ ਤਾਂ ਨਹੀਂ, ਜਿਸ ਕਰਕੇ ਤੈਨੂੰ ਖਾਣਾ ਚੰਗਾ ਨਹੀਂ ਲੱਗਦਾ?
ਮਾਤਾ ਤਿ੍ਪਤਾ ਜੀ ਵਾਰ-ਵਾਰ ਨਾਨਕ ਜੀ ਤੋਂ ਇਹ ਗੱਲਾਂ ਪੁੱਛ ਰਹੇ ਹਨ, ਕਿਉਂਕਿ ਉਹ ਚਾਹੁੰਦੇ ਹਨ ਕਿ ਜੇਕਰ ਮੇਰੇ ਪੁੱਤਰ ਨੂੰ ਕੋਈ ਦੁੱਖ ਹੈ ਤਾਂ ਉਸ ਦਾ ਇਲਾਜ ਕੀਤਾ ਜਾਵੇ।
ਮਾਤਾ ਤ੍ਰਿਪਤਾ ਜੀ ਵਾਰ-ਵਾਰ ਨਾਨਕ ਜੀ ਤੋਂ ਇਹ ਗੱਲਾਂ ਪੁੱਛ ਰਹੇ ਹਨ, ਕਿਉਂਕਿ ਉਹ ਚਾਹੁੰਦੇ ਹਨ ਕਿ ਜੇਕਰ ਮੇਰੇ ਪੁੱਤਰ ਨੂੰ ਕੋਈ ਦੁੱਖ ਹੈ ਤਾਂ ਉਸ ਦਾ ਇਲਾਜ ਕੀਤਾ ਜਾਵੇ।
ਉਹ ਆਪਣੇ ਮਨ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਮੇਰੇ ਪੁੱਤਰ ਨਾਨਕ ਨੂੰ ਠੀਕ ਕਰ ਦੇਵੋ।
ਉਹ ਆਪਣੇ ਮਨ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਮੇਰੇ ਪੁੱਤਰ ਨਾਨਕ ਨੂੰ ਠੀਕ ਕਰ ਦੇਵੋ।
ਉਹ ਅਲੱਗ-ਅਲੱਗ ਦੇਵੀ-ਦੇਵਤਿਆਂ ਅੱਗੇ ਸੁੱਖਣਾ ਸੁੱਖਦੇ ਹਨ ਕਿ ਮੇਰਾ ਪੁੱਤਰ ਠੀਕ ਹੋ ਜਾਵੇ ਤਾਂ ਮੈਂ ਭੇਟਾ ਦੇਵਾਂਗੀ।
ਉਹ ਅਲੱਗ-ਅਲੱਗ ਦੇਵੀ-ਦੇਵਤਿਆਂ ਅੱਗੇ ਸੁੱਖਨਾ ਸੁੱਖਦੇ ਹਨ ਕਿ ਮੇਰਾ ਪੁੱਤਰ ਠੀਕ ਹੋ ਜਾਵੇ ਤਾਂ ਮੈਂ ਭੇਟਾ ਦੇਵਾਂਗੀ।
ਮਾਤਾ ਤ੍ਰਿਪਤਾ ਜੀ ਪਰਮਾਤਮਾ ਅੱਗੇ ਵਾਰ-ਵਾਰ ਮੱਥਾ ਟੇਕਦੇ ਹਨ ਅਤੇ ਹੱਥ ਜੋੜ ਕੇ ਅਰਦਾਸ ਕਰਦੇ ਹਨ।
ਮਾਤਾ ਤ੍ਰਿਪਤਾ ਜੀ ਪਰਮਾਤਮਾ ਅੱਗੇ ਵਾਰ-ਵਾਰ ਮੱਥਾ ਟੇਕਦੇ ਹਨ ਅਤੇ ਹੱਥ ਜੋੜ ਕੇ ਅਰਦਾਸ ਕਰਦੇ ਹਨ।
ਫਿਰ ਮਾਤਾ ਤ੍ਰਿਪਤਾ ਜੀ ਨਾਨਕ ਜੀ ਦਾ ਹੱਥ ਫੜ ਕੇ ਪੁੱਛਦੀ ਹੈ ਕਿ ਤੂੰ ਮੈਨੂੰ ਦੱਸ ਕਿ ਤੈਨੂੰ ਕੀ ਦੁੱਖ ਹੈ?
ਫਿਰ ਮਾਤਾ ਤ੍ਰਿਪਤਾ ਜੀ ਨਾਨਕ ਜੀ ਦਾ ਹੱਥ ਫੜ ਕੇ ਪੁੱਛਦੀ ਹੈ ਕਿ ਤੂੰ ਮੈਨੂੰ ਦੱਸ ਕਿ ਤੈਨੂੰ ਕੀ ਦੁੱਖ ਹੈ?
ਮੈਂ ਤੇਰੇ ਦੁੱਖ ਦਾ ਇਲਾਜ ਕਰਾਉਣਾ ਚਾਹੁੰਦੀ ਹਾਂ।
ਮੈਂ ਤੇਰੇ ਦੁੱਖ ਦਾ ਇਲਾਜ ਕਰਾਉਣਾ ਚਾਹੁੰਦੀ ਹਾਂ।
ਅਤੇ ਫਿਰ ਮਾਤਾ ਜੀ ਨੇ ਇੱਕ ਵੈਦ ਨੂੰ ਆਪਣੇ ਘਰ ਬੁਲਾਇਆ, ਪਰ ਨਾਨਕ ਜੀ ਮਾਤਾ ਜੀ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਰਹੇ ਸੀ, ਸਗੋਂ ਚੁੱਪ ਕਰਕੇ ਪਏ ਰਹੇ।
ਅਤੇ ਫਿਰ ਮਾਤਾ ਜੀ ਨੇ ਇੱਕ ਵੈਦ ਨੂੰ ਆਪਣੇ ਘਰ ਬੁਲਾਇਆ, ਪਰ ਨਾਨਕ ਜੀ ਮਾਤਾ ਜੀ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਰਹੇ ਸੀ, ਸਗੋਂ ਚੁੱਪ ਕਰਕੇ ਪਏ ਰਹੇ।
ਇਸ ਤੋਂ ਬਾਅਦ ਰਿਸ਼ਤੇਦਾਰ ਵੀ ਨਾਨਕ ਜੀ ਦੀ ਇਹ ਹਾਲਤ ਦੇਖ ਕੇ ਪਤਾ ਲੈਣ ਆਉਣ ਲੱਗ ਪਏ ਕਿ ਨਾਨਕ ਨੂੰ ਕੀ ਹੋ ਗਿਆ ਹੈ।
ਇਸ ਤੋਂ ਬਾਅਦ ਰਿਸ਼ਤੇਦਾਰ ਵੀ ਨਾਨਕ ਜੀ ਦੀ ਇਹ ਹਾਲਤ ਦੇਖ ਕੇ ਪਤਾ ਲੈਣ ਆਉਣ ਲੱਗ ਪਏ ਕਿ ਨਾਨਕ ਨੂੰ ਕੀ ਹੋ ਗਿਆ ਹੈ।
ਪਰ ਨਾਨਕ ਜੀ ਉਹਨਾਂ ਨਾਲ ਵੀ ਨਹੀਂ ਬੋਲਦੇ ਸੀ।
ਪਰ ਨਾਨਕ ਜੀ ਉਹਨਾਂ ਨਾਲ ਵੀ ਨਹੀਂ ਬੋਲਦੇ ਸੀ।
ਸਾਰੇ ਰਿਸ਼ਤੇਦਾਰ ਗੱਲਾਂ ਕਰਦੇ ਹਨ ਕਿ ਇਹ ਤਾਂ ਕਿੰਨੀਆਂ ਸੋਹਣੀਆਂ ਗੱਲਾਂ ਕਰਦਾ ਸੀ, ਪਰ ਹੁਣ ਇੱਕਦਮ ਚੁੱਪ ਕਿਉਂ ਹੋ ਗਿਆ ਹੈ?
ਸਾਰੇ ਰਿਸ਼ਤੇਦਾਰ ਗੱਲਾਂ ਕਰਦੇ ਹਨ ਕਿ ਇਹ ਤਾਂ ਕਿੰਨੀਆਂ ਸੋਹਣੀਆਂ ਗੱਲਾਂ ਕਰਦਾ ਸੀ, ਪਰ ਹੁਣ ਇੱਕਦਮ ਚੁੱਪ ਕਿਉਂ ਹੋ ਗਿਆ ਹੈ?
ਨਾਨਕ ਜੀ ਹੁਣ ਨਾ ਭੋਜਨ ਛਕਦੇ ਸੀ ਅਤੇ ਨਾ ਹੀ ਪਾਣੀ ਪੀਂਦੇ ਸਨ।
ਨਾਨਕ ਜੀ ਹੁਣ ਨਾ ਭੋਜਨ ਛਕਦੇ ਸੀ ਅਤੇ ਨਾ ਹੀ ਪਾਣੀ ਪੀਂਦੇ ਸਨ।
ਨਾਨਕ ਜੀ ਦੀ ਇਹ ਹਾਲਤ ਦੇਖ ਕੇ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਦੁਖੀ ਹੋ ਗਏ ਅਤੇ ਸਾਰੇ ਪਰਿਵਾਰ ਵਾਲੇ ਵੀ ਇਸ ਗੱਲੋਂ ਬਹੁਤ ਦੁਖੀ ਸਨ।
ਨਾਨਕ ਜੀ ਦੀ ਇਹ ਹਾਲਤ ਦੇਖ ਕੇ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਦੁਖੀ ਹੋ ਗਏ ਅਤੇ ਸਾਰੇ ਪਰਿਵਾਰ ਵਾਲੇ ਵੀ ਇਸ ਗੱਲੋਂ ਬਹੁਤ ਦੁਖੀ ਸਨ।
ਨਾਨਕ ਜੀ ਦੀ ਹੁਣ ਕਿਸੇ ਵੀ ਕੰਮ, ਖਾਣ, ਪਹਿਨਣ ਅਤੇ ਖੇਡਣ ਵਿੱਚ ਦਿਲਚਸਪੀ ਨਹੀਂ ਰਹੀ ਸੀ।
ਨਾਨਕ ਜੀ ਦੀ ਹੁਣ ਕਿਸੇ ਵੀ ਕੰਮ, ਖਾਣ, ਪਹਿਨਣ ਅਤੇ ਖੇਡਣ ਵਿੱਚ ਦਿਲਚਸਪੀ ਨਹੀਂ ਰਹੀ ਸੀ।
ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀ ਇਕੱਠੇ ਹੋ ਕੇ ਬਾਬਾ ਮਹਿਤਾ ਕਾਲੂ ਜੀ ਪਾਸ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਤੇਰੇ ਪੁੱਤਰ ਨਾਨਕ ਨੂੰ ਬਹੁਤ ਵੱਡਾ ਦੁੱਖ ਲੱਗਾ ਜਾਪਦਾ ਹੈ।
ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀ ਇਕੱਠੇ ਹੋ ਕੇ ਬਾਬਾ ਮਹਿਤਾ ਕਾਲੂ ਜੀ ਪਾਸ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਤੇਰੇ ਪੁੱਤਰ ਨਾਨਕ ਨੂੰ ਬਹੁਤ ਵੱਡਾ ਦੁੱਖ ਲੱਗਾ ਜਾਪਦਾ ਹੈ।
ਤੂੰ ਆਪਣੇ ਬਾਲਕ ਦਾ ਇਲਾਜ ਕਿਉਂ ਨਹੀਂ ਕਰਾਉਂਦਾ?
ਤੂੰ ਆਪਣੇ ਬਾਲਕ ਦਾ ਇਲਾਜ ਕਿਉਂ ਨਹੀਂ ਕਰਾਉਂਦਾ?
ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੇਰੇ ਇੱਕੋ ਇੱਕ ਤਾਂ ਪੁੱਤਰ ਹੈ, ਤੂੰ ਉਹਨਾਂ ਦਾ ਇਲਾਜ ਜ਼ਰੂਰ ਕਰਾ, ਕਿਸੇ ਵੈਦ ਨੂੰ ਬੁਲਾ ਕੇ।
ਉਹਨਾਂ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੇਰੇ ਇੱਕੋ ਇੱਕ ਤਾਂ ਪੁੱਤਰ ਹੈ, ਤੂੰ ਉਹਨਾਂ ਦਾ ਇਲਾਜ ਜ਼ਰੂਰ ਕਰਾ, ਕਿਸੇ ਵੈਦ ਨੂੰ ਬੁਲਾ ਕੇ।
ਸਾਰੇ ਰਿਸ਼ਤੇਦਾਰਾਂ ਨੇ ਕਾਲੂ ਜੀ ਨੂੰ ਕਿਹਾ ਕਿ ਤੇਰਾ ਪੁੱਤਰ ਬਿਮਾਰ ਹੈ ਅਤੇ ਤੂੰ ਪੈਸਾ ਕਮਾਉਣ ਲੱਗਾ ਹੋਇਆ ਹੈ।
ਸਾਰੇ ਰਿਸ਼ਤੇਦਾਰਾਂ ਨੇ ਕਾਲੂ ਜੀ ਨੂੰ ਕਿਹਾ ਕਿ ਤੇਰਾ ਪੁੱਤਰ ਬਿਮਾਰ ਹੈ ਅਤੇ ਤੂੰ ਪੈਸਾ ਕਮਾਉਣ ਲੱਗਾ ਹੋਇਆ ਹੈ।
ਜੇਕਰ ਤੇਰਾ ਪੁੱਤਰ ਤੰਦਰੁਸਤ ਹੋਵੇਗਾ ਤਾਂ ਧਨ ਤਾਂ ਤੈਨੂੰ ਬਾਅਦ ਵਿੱਚ ਵੀ ਮਿਲ ਜਾਵੇਗਾ।
ਜੇਕਰ ਤੇਰਾ ਪੁੱਤਰ ਤੰਦਰੁਸਤ ਹੋਵੇਗਾ ਤਾਂ ਧਨ ਤਾਂ ਤੈਨੂੰ ਬਾਅਦ ਵਿੱਚ ਵੀ ਮਿਲ ਜਾਵੇਗਾ।
ਤੂੰ ਕਿਉਂ ਆਪਣੇ ਪੁੱਤਰ ਨਾਨਕ ਦਾ ਪਿਆਰ ਆਪਣੇ ਮਨ ਵਿੱਚੋਂ ਤਿਆਗ ਦਿੱਤਾ ਹੈ ਅਤੇ ਤੇਰਾ ਮੋਹ ਤਾਂ ਸਿਰਫ਼ ਮਾਇਆ ਨਾਲ ਹੀ ਜਾਪਦਾ ਹੈ।
ਤੂੰ ਕਿਉਂ ਆਪਣੇ ਪੁੱਤਰ ਨਾਨਕ ਦਾ ਪਿਆਰ ਆਪਣੇ ਮਨ ਵਿੱਚੋਂ ਤਿਆਗ ਦਿੱਤਾ ਹੈ ਅਤੇ ਤੇਰਾ ਮੋਹ ਤਾਂ ਸਿਰਫ਼ ਮਾਇਆ ਨਾਲ ਹੀ ਹੈ।
ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਆਪਣੇ ਛੋਟੇ ਭਰਾ ਲਾਲੂ ਜੀ ਪਾਸ ਪਹੁੰਚ ਗਏ।
ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਦੀਆਂ ਇਹ ਗੱਲਾਂ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਆਪਣੇ ਛੋਟੇ ਭਰਾ ਲਾਲੂ ਜੀ ਪਾਸ ਪਹੁੰਚ ਗਏ।
ਉਹਨਾਂ ਨੇ ਲਾਲੂ ਜੀ ਨੂੰ ਕਿਹਾ ਕਿ ਤੂੰ ਜਾ ਕੇ ਵੈਦ ਨੂੰ ਬੁਲਾ ਕੇ ਲਿਆ ਅਤੇ ਲਾਲੂ ਜੀ ਜਾ ਕੇ ਵੈਦ ਨੂੰ ਬੁਲਾ ਲਿਆਏ।
ਉਹਨਾਂ ਨੇ ਲਾਲੂ ਜੀ ਨੂੰ ਕਿਹਾ ਕਿ ਤੂੰ ਜਾ ਕੇ ਵੈਦ ਨੂੰ ਬੁਲਾ ਕੇ ਲਿਆ ਅਤੇ ਲਾਲੂ ਜੀ ਜਾ ਕੇ ਵੈਦ ਨੂੰ ਬੁਲਾ ਲਿਆ।
ਉਸ ਵੈਦ ਦਾ ਨਾਮ ਹਰੀਦਾਸ ਸੀ, ਜਿਸ ਦੇ ਹੁਣ ਭਾਗ ਜਾਗਣ ਵਾਲੇ ਹਨ, ਕਿਉਂਕਿ ਨਾਨਕ ਜੀ ਉਸ ਨੂੰ ਉਪਦੇਸ਼ ਦੇਣਗੇ।
ਉਸ ਵੈਦ ਦਾ ਨਾਮ ਹਰੀਦਾਸ ਸੀ, ਜਿਸ ਦੇ ਹੁਣ ਭਾਗ ਜਾਗਣ ਵਾਲੇ ਹਨ, ਕਿਉਂਕਿ ਨਾਨਕ ਜੀ ਉਸ ਨੂੰ ਉਪਦੇਸ਼ ਦੇਣਗੇ।
ਵੈਦ ਨੇ ਕਾਲੂ ਜੀ ਦੇ ਘਰ ਆ ਕੇ ਦੇਖਿਆ ਕਿ ਨਾਨਕ ਮੂੰਹ ਉੱਪਰ ਕੱਪੜਾ ਲੈ ਕੇ ਲੰਮਾ ਪਿਆ ਹੈ।
ਵੈਦ ਨੇ ਕਾਲੂ ਜੀ ਦੇ ਘਰ ਆ ਕੇ ਦੇਖਿਆ ਕਿ ਨਾਨਕ ਮੂੰਹ ਉੱਪਰ ਕੱਪੜਾ ਲੈ ਕੇ ਲੰਮਾ ਪਿਆ ਹੈ।
ਮਹਿਤਾ ਕਾਲੂ ਜੀ ਨੇ ਹਰੀਦਾਸ ਵੈਦ ਨੂੰ ਕਿਹਾ ਕਿ ਮੇਰੀ ਗੱਲ ਸੁਣ ਅਤੇ ਤੂੰ ਮੇਰੇ ਪੁੱਤਰ ਨੂੰ ਚੈੱਕ ਕਰਕੇ ਦੇਖ ਕਿ ਇਸ ਨੂੰ ਕੀ ਤਕਲੀਫ਼ ਹੈ।
ਮਹਿਤਾ ਕਾਲੂ ਜੀ ਨੇ ਹਰੀਦਾਸ ਵੈਦ ਨੂੰ ਕਿਹਾ ਕਿ ਮੇਰੀ ਗੱਲ ਸੁਣ ਅਤੇ ਤੂੰ ਮੇਰੇ ਪੁੱਤਰ ਨੂੰ ਚੈੱਕ ਕਰਕੇ ਦੇਖ ਕਿ ਇਸ ਨੂੰ ਕੀ ਤਕਲੀਫ਼ ਹੈ।
ਇਹ ਹਰ ਰੋਜ਼ ਹੀ ਮੰਜੇ 'ਤੇ ਪਿਆ ਰਹਿੰਦਾ ਹੈ ਆਲਸ ਦੇ ਵਿੱਚ ਅਤੇ ਇਹ ਕੁਝ ਵੀ ਖਾਂਦਾ ਪੀਂਦਾ ਨਹੀਂ ਹੈ, ਜਿਸ ਕਾਰਨ ਨਾਨਕ ਦਾ ਸਰੀਰ ਕਮਜ਼ੋਰ ਹੋ ਗਿਆ ਹੈ ਅਤੇ ਮੂੰਹ ਪੀਲਾ ਪੈ ਗਿਆ ਹੈ।
ਇਹ ਹਰ ਰੋਜ਼ ਹੀ ਮੰਜੇ 'ਤੇ ਪਿਆ ਰਹਿੰਦਾ ਹੈ ਆਲਸ ਦੇ ਵਿੱਚ ਅਤੇ ਇਹ ਕੁਝ ਵੀ ਖਾਂਦਾ ਪੀਂਦਾ ਨਹੀਂ ਹੈ, ਜਿਸ ਕਾਰਨ ਨਾਨਕ ਦਾ ਸਰੀਰ ਕਮਜ਼ੋਰ ਹੋ ਗਿਆ ਹੈ ਅਤੇ ਮੂੰਹ ਪੀਲਾ ਪੈ ਗਿਆ ਹੈ।
ਕਾਲੂ ਜੀ ਨੇ ਵੈਦ ਨੂੰ ਕਿਹਾ ਕਿ
ਕਾਲੂ ਜੀ ਨੇ ਵੈਦ ਨੂੰ ਕਿਹਾ ਕਿ
ਇਸ ਦੀ ਬਿਮਾਰੀ ਨੂੰ ਲੱਭ ਕੇ ਤੁਸੀਂ ਇਲਾਜ ਕਰੋ।
ਇਸ ਦੀ ਬਿਮਾਰੀ ਨੂੰ ਲੱਭ ਕੇ ਤੁਸੀਂ ਇਲਾਜ ਕਰੋ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਹਰੀਦਾਸ ਵੈਦ ਨਾਨਕ ਜੀ ਦੇ ਮੰਜੇ ਕੋਲ ਬੈਠ ਗਿਆ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਹਰੀਦਾਸ ਵੈਦ ਨਾਨਕ ਜੀ ਦੇ ਮੰਜੇ ਕੋਲ ਬੈਠ ਗਿਆ।
ਫਿਰ ਉਸਨੇ ਨਾਨਕ ਜੀ ਦੇ ਮੂੰਹ ਤੋਂ ਚਾਦਰ ਹਟਾਈ ਅਤੇ ਫਿਰ ਉਹਨਾਂ ਦਾ ਹੱਥ ਫੜ ਲਿਆ।
ਫਿਰ ਉਸਨੇ ਨਾਨਕ ਜੀ ਦੇ ਮੂੰਹ ਤੋਂ ਚਾਦਰ ਹਟਾਈ ਅਤੇ ਫੇਰ ਉਹਨਾਂ ਦਾ ਹੱਥ ਫੜ ਲਿਆ।
ਨਬਜ਼ ਦੇਖਣੀ ਸ਼ੁਰੂ ਕੀਤੀ।
ਨਬਜ਼ ਦੇਖਣੀ ਸ਼ੁਰੂ ਕੀਤੀ।
ਵੈਦ ਇਹ ਦੇਖਣ ਦਾ ਯਤਨ ਕਰ ਰਿਹਾ ਹੈ ਕਿ ਨਾਨਕ ਨੂੰ ਕੀ ਦੁੱਖ ਹੈ।
ਵੈਦ ਇਹ ਦੇਖਣ ਦਾ ਯਤਨ ਕਰ ਰਿਹਾ ਹੈ ਕਿ ਨਾਨਕ ਨੂੰ ਕੀ ਦੁੱਖ ਹੈ।
ਵੈਦ ਅੱਜ ਉਸ ਬਾਲਕ ਨੂੰ ਚੈੱਕ ਕਰ ਰਿਹਾ ਹੈ ਜੋ ਸਭ 'ਤੇ ਕਿਰਪਾ ਕਰਨ ਵਾਲਾ ਹੈ।
ਵੈਦ ਅੱਜ ਉਸ ਬਾਲਕ ਨੂੰ ਚੈੱਕ ਕਰ ਰਿਹਾ ਹੈ ਜੋ ਸਭ 'ਤੇ ਕਿਰਪਾ ਕਰਨ ਵਾਲਾ ਹੈ।
ਨਾਨਕ ਜੀ ਨੇ ਆਪਣਾ ਹੱਥ ਵੈਦ ਹਰੀਦਾਸ ਦੇ ਹੱਥ ਵਿੱਚੋਂ ਛੁਡਾ ਲਿਆ ਅਤੇ ਉਹ ਉੱਠ ਕੇ ਬੈਠ ਗਏ ਚੌਂਕੜੀ ਮਾਰ ਕੇ।
ਨਾਨਕ ਜੀ ਨੇ ਆਪਣਾ ਹੱਥ ਵੈਦ ਹਰੀਦਾਸ ਦੇ ਹੱਥ ਵਿੱਚੋਂ ਛੁਡਾ ਲਿਆ ਅਤੇ ਉਹ ਉੱਠ ਕੇ ਬੈਠ ਗਏ ਚੌਂਕੜੀ ਮਾਰ ਕੇ।
ਨਾਨਕ ਜੀ
ਨਾਨਕ ਜੀ ਹੁਣ ਆਪਣੀਆਂ ਕਮਲ ਵਰਗੀਆਂ ਨਾਨਕ ਜੀ ਨੇ ਹੁਣ ਆਪਣੀਆਂ ਕਮਲ ਵਰਗੀਆਂ ਅੱਖਾਂ ਖੋਲ੍ਹੀਆਂ ਅਤੇ ਉਹ ਵੈਦ ਵੱਲ ਦੇਖਣ ਲੱਗ ਪਏ।
ਨੇ ਹੁਣ ਆਪਣੀਆਂ ਕਮਲ ਵਰਗੀਆਂ ਅੱਖਾਂ ਖੋਲ੍ਹੀਆਂ ਅਤੇ ਉਹ ਵੈਦ ਵੱਲ ਦੇਖਣ ਲੱਗ ਪਏ। ਨਾਨਕ ਜੀ ਜੋ ਸੁੱਖਾਂ ਦੇ ਦਾਤੇ ਹਨ, ਹੁਣ ਉਹ ਵੈਦ ਹਰੀਦਾਸ ਦੇ ਬੰਧਨ ਕੱਟਣ ਲੱਗੇ ਹਨ ਤਾਂ ਕਿ ਉਹ ਵੈਦ ਨੂੰ ਮੁਕਤ ਕਰ ਸਕਣ।
ਨਾਨਕ ਜੀ ਜੋ ਸੁੱਖਾਂ ਦੇ ਦਾਤੇ ਹਨ, ਹੁਣ ਉਹ ਵੈਦ ਹਰੀਦਾਸ ਦੇ ਬੰਧਨ ਕੱਟਣ ਲੱਗੇ ਹਨ ਤਾਂ ਕਿ ਉਹ ਵੈਦ ਨੂੰ ਮੁਕਤ ਕਰ ਸਕਣ।
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਵੈਦ ਜੀ, ਆਪਣੇ ਹੱਥ ਵਿੱਚ ਮੇਰਾ ਹੱਥ ਫੜ ਕੇ ਤੂੰ ਆਪਣੇ ਮਨ ਵਿੱਚ ਕੀ ਸੋਚ ਰਿਹਾ ਹੈ?
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਵੈਦ ਜੀ, ਆਪਣੇ ਹੱਥ ਵਿੱਚ ਮੇਰਾ ਹੱਥ ਫੜ ਕੇ ਤੂੰ ਆਪਣੇ ਮਨ ਵਿੱਚ ਕੀ ਸੋਚ ਰਿਹਾ ਹੈ?
ਨਾਨਕ ਜੀ ਦੀ ਇਹ ਗੱਲ ਸੁਣ ਕੇ ਵੈਦ ਨੇ ਕਿਹਾ ਕਿ ਮੈਂ ਦੇਖਣਾ ਚਾਹੁੰਦਾ ਹਾਂ ਕਿ ਤੈਨੂੰ ਕਿਹੜਾ ਰੋਗ ਲੱਗਾ ਹੈ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਵੈਦ ਨੇ ਕਿਹਾ ਕਿ ਮੈਂ ਦੇਖਣਾ ਚਾਹੁੰਦਾ ਹਾਂ ਕਿ ਤੈਨੂੰ ਕਿਹੜਾ ਰੋਗ ਲੱਗਾ ਹੈ।
ਵੈਦ ਨੇ ਕਿਹਾ ਕਿ ਰੋਗ ਚਾਰ ਤਰ੍ਹਾਂ ਦੇ ਹੁੰਦੇ ਹਨ: ਪਿੱਤ, ਵਾਏ, ਕਫ ਅਤੇ ਲਹੂ ਦੀ ਖਰਾਬੀ।
ਵੈਦ ਨੇ ਕਿਹਾ ਕਿ ਰੋਗ ਚਾਰ ਤਰ੍ਹਾਂ ਦੇ ਹੁੰਦੇ ਹਨ, ਪਿੱਤ, ਵਾਏ, ਕਫ ਅਤੇ ਲਹੂ ਦੀ ਖਰਾਬੀ।
ਮੈਂ ਦੇਖਣਾ ਚਾਹੁੰਦਾ ਹਾਂ ਕਿ ਤੇਰੇ ਸਰੀਰ ਵਿੱਚ ਕੀ ਵਿਕਾਰ ਪਿਆ ਹੈ ਅਤੇ ਮੈਂ ਉਹ ਸਰੀਰਕ ਵਿਕਾਰ ਨੂੰ ਪਛਾਣ ਕੇ ਉਸ ਦਾ ਇਲਾਜ ਕਰ ਸਕਾਂ।
ਮੈਂ ਦੇਖਣਾ ਚਾਹੁੰਦਾ ਹਾਂ ਕਿ ਤੇਰੇ ਸਰੀਰ ਵਿੱਚ ਕੀ ਵਿਕਾਰ ਪਿਆ ਹੈ ਅਤੇ ਮੈਂ ਉਹ ਸਰੀਰਕ ਵਿਕਾਰ ਨੂੰ ਪਛਾਣ ਕੇ ਉਸ ਦਾ ਇਲਾਜ ਕਰ ਸਕਾਂ।
ਮੈਂ ਉਸ ਦੀ ਫੇਰ ਤੈਨੂੰ ਦਵਾਈ ਦੇਵਾਂਗਾ, ਜਿਸ ਕਰਕੇ ਤੈਨੂੰ ਖਾਣਾ ਖਾਣ ਦੀ ਇੱਛਾ ਪੈਦਾ ਹੋਵੇ।
ਮੈਂ ਉਸ ਦੀ ਫੇਰ ਤੈਨੂੰ ਦਵਾਈ ਦੇਵਾਂਗਾ, ਜਿਸ ਕਰਕੇ ਤੈਨੂੰ ਖਾਣਾ ਖਾਣ ਦੀ ਇੱਛਾ ਪੈਦਾ ਹੋਵੇ।
ਤੇਰਾ ਸਰੀਰ ਕਾਫ਼ੀ ਕਮਜ਼ੋਰ ਜਾਪਦਾ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਤੂੰ ਚੰਗੀ ਖੁਰਾਕ ਖਾ ਕੇ ਫੇਰ ਤਕੜਾ ਹੋ ਜਾ।
ਤੇਰਾ ਸਰੀਰ ਕਾਫ਼ੀ ਕਮਜ਼ੋਰ ਜਾਪਦਾ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਤੂੰ ਚੰਗੀ ਖੁਰਾਕ ਖਾ ਕੇ ਫੇਰ ਤਕੜਾ ਹੋ ਜਾ।
ਵੈਦ ਦੇ ਇਹ ਸ਼ਬਦ ਸੁਣ ਕੇ ਨਾਨਕ ਜੀ ਇੱਕ ਸ਼ਬਦ ਉਚਾਰਦੇ ਹਨ ਜੋ ਮਲਾਰ ਰਾਗ ਵਿੱਚ ਹੈ ਅਤੇ
ਵੈਦ ਦੇ ਇਹ ਸ਼ਬਦ ਸੁਣ ਕੇ ਨਾਨਕ ਜੀ ਇੱਕ ਸ਼ਬਦ ਉਚਾਰਦੇ ਹਨ ਜੋ ਮਲਾਰ ਰਾਗ ਵਿੱਚ ਹੈ ਅਤੇ
ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1279 ਤੇ ਸੁਸ਼ੋਭਿਤ ਹੈ।
ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1279 ਤੇ ਸੁਸ਼ੋਭਿਤ ਹੈ।
ਵੈਦ ਬੁਲਾਇਆ ਵੈਦਗੀ ਪਕੜ ਢੰਢੋਲੇ ਬਾਂਹ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹਿ।
ਵੈਦ ਬੁਲਾਇਆ ਵੈਦਗੀ, ਪਕੜ ਢੰਢੋਲੇ ਬਾਂਹ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹਿ।
ਨਾਨਕ ਜੀ ਕਹਿੰਦੇ ਹਨ ਕਿ ਹੇ ਵੈਦ, ਤੂੰ ਵੈਦਗੀ ਕਰਨ ਆਇਆ ਹੈ ਅਤੇ ਮੇਰੀ ਬਾਂਹ ਫੜ ਕੇ ਤੂੰ ਹਿਲਾ-ਹਿਲਾ ਕੇ ਦੇਖ ਰਿਹਾ ਹੈ ਕਿ ਮੈਨੂੰ ਕਿਹੜੀ ਬਿਮਾਰੀ ਹੈ।
ਨਾਨਕ ਜੀ ਕਹਿੰਦੇ ਹਨ ਕਿ ਹੇ ਵੈਦ, ਤੂੰ ਵੈਦਗੀ ਕਰਨ ਆਇਆ ਹੈ ਅਤੇ ਮੇਰੀ ਬਾਂਹ ਫੜ ਕੇ ਤੂੰ ਹਿਲਾ-ਹਿਲਾ ਕੇ ਦੇਖ ਰਿਹਾ ਹੈ ਕਿ ਮੈਨੂੰ ਕਿਹੜੀ ਬਿਮਾਰੀ ਹੈ।
ਉਹਨਾਂ ਨੇ ਕਿਹਾ ਕਿ ਹੇ ਵੈਦ, ਤੂੰ ਭੋਲਾ ਹੈ ਕਿਉਂਕਿ ਤੈਨੂੰ ਬਿਮਾਰੀ ਦਾ ਪਤਾ ਹੀ ਨਹੀਂ ਹੈ ਕਿ ਮੈਨੂੰ ਕਿਹੜੀ ਬਿਮਾਰੀ ਹੈ।
ਉਹਨਾਂ ਨੇ ਕਿਹਾ ਕਿ ਹੇ ਵੈਦ, ਤੂੰ ਭੋਲਾ ਹੈ ਕਿਉਂਕਿ ਤੈਨੂੰ ਬਿਮਾਰੀ ਦਾ ਪਤਾ ਹੀ ਨਹੀਂ ਹੈ ਕਿ ਮੈਨੂੰ ਕਿਹੜੀ ਬਿਮਾਰੀ ਹੈ।
ਮੇਰੇ ਤਾਂ ਦਿਲ ਵਿੱਚ ਇੱਕ ਪੀੜ ਹੈ ਜੋ ਪਰਮੇਸ਼ਰ ਦੇ ਵਿਛੋੜੇ ਕਾਰਨ ਹੈ।
ਮੇਰੇ ਤਾਂ ਦਿਲ ਵਿੱਚ ਇੱਕ ਪੀੜ ਹੈ ਜੋ ਪਰਮੇਸ਼ਰ ਦੇ ਵਿਛੋੜੇ ਕਾਰਨ ਹੈ।
ਇਸ ਸ਼ਬਦ ਨੂੰ ਸਮਝਾਉਣ ਲਈ ਗੁਰੂ ਅੰਗਦ ਦੇਵ ਜੀ ਨੇ ਇੱਕ ਸ਼ਬਦ ਉਚਾਰਿਆ, ਮਹਿਲਾ ਦੂਜਾ।
ਇਸ ਸ਼ਬਦ ਨੂੰ ਸਮਝਾਉਣ ਲਈ ਗੁਰੂ ਅੰਗਦ ਦੇਵ ਜੀ ਨੇ ਇੱਕ ਸ਼ਬਦ ਉਚਾਰਿਆ, ਮਹਿਲਾ ਦੂਜਾ।
ਵੈਦਾਂ ਵੈਦ ਸੁਵੈਦ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹੋ ਜਿਤ ਵੰਜੈ ਰੋਗਾ ਕਾਣ।
ਵੈਦਾਂ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹੋ, ਜਿਤ ਵੰਜੈ ਰੋਗਾ ਕਾਣ।
ਜਿਤ ਦਾਰੂ ਦੁਖ ਉਠੀਐ ਤਨ ਸੁਖ ਵਸੈ ਆਏ।
ਜਿਤ ਦਾਰੂ ਦੁਖ ਉਠੀਐ, ਤਨ ਸੁਖ ਵਸੈ ਆਏ।
ਰੋਗ ਗਵਾਹੈ ਆਪਣਾ ਤਾਂ ਨਾਨਕ ਵੈਦ ਸਦਾਏ।
ਰੋਗ ਗਵਾਹੈ ਆਪਣਾ, ਤਾਂ ਨਾਨਕ ਵੈਦ ਸਦਾਏ।
ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਅਤੇ ਸੰਗਤ ਨੂੰ ਸਮਝਾਉਣ ਲਈ ਇਸ ਸ਼ਬਦ ਦਾ ਉਚਾਰਨ ਕੀਤਾ, ਜਦੋਂ ਉਹ gurunanakdevji ਦੀ ਸਾਖੀ ਸੁਣ ਰਹੇ ਸਨ।
ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਅਤੇ ਸੰਗਤ ਨੂੰ ਸਮਝਾਉਣ ਲਈ ਇਸ ਸ਼ਬਦ ਦਾ ਉਚਾਰਨ ਕੀਤਾ, ਜਦੋਂ ਉਹ gurunanakdevji ਦੀ ਸਾਖੀ ਸੁਣ ਰਹੇ ਸਨ।
ਉਹਨਾਂ ਨੇ ਕਿਹਾ ਕਿ ਹੇ ਵੈਦ, ਤੂੰ ਜੋ ਇਲਾਜ ਕਰਦਾ ਹੈ, ਤੂੰ ਚੰਗਾ ਵੈਦ ਉਦੋਂ ਬਣੇਗਾ ਜਦੋਂ ਤੂੰ ਪਹਿਲਾਂ ਰੋਗ ਨੂੰ ਪਛਾਣ ਲਵੇਂਗਾ ਅਤੇ ਫੇਰ ਤੂੰ ਮੈਨੂੰ ਇਸ ਤਰ੍ਹਾਂ ਦੀ ਦਵਾਈ ਦੇਵੀਂ ਜਿਸ ਕਰਕੇ ਮੇਰਾ ਰੋਗ ਜੜ੍ਹਾਂ ਤੋਂ ਹੀ ਖਤਮ ਹੋ ਜਾਵੇ।
ਉਹਨਾਂ ਨੇ ਕਿਹਾ ਕਿ ਹੇ ਵੈਦ, ਤੂੰ ਜੋ ਇਲਾਜ ਕਰਦਾ ਹੈ, ਤੂੰ ਚੰਗਾ ਵੈਦ ਉਦੋਂ ਬਣੇਗਾ ਜਦੋਂ ਤੂੰ ਪਹਿਲਾਂ ਰੋਗ ਨੂੰ ਪਛਾਣ ਲਵੇਂਗਾ ਅਤੇ ਫੇਰ ਤੂੰ ਮੈਨੂੰ ਇਸ ਤਰ੍ਹਾਂ ਦੀ ਦਵਾਈ ਦੇਵੀਂ ਜਿਸ ਕਰਕੇ ਮੇਰਾ ਰੋਗ ਜੜ੍ਹਾਂ ਤੋਂ ਹੀ ਖਤਮ ਹੋ ਜਾਵੇ।
ਉਹ ਦਵਾਈ
ਉਹ ਦਵਾਈ
ਮੇਰੇ ਉੱਠੇ ਹੋਏ ਰੋਗ ਨੂੰ ਖਤਮ ਕਰੇ।
ਮੇਰੇ ਉੱਠੇ ਹੋਏ ਰੋਗ ਨੂੰ ਖਤਮ ਕਰੇ।
ਅੱਗੇ ਗੁਰੂ ਜੀ ਕਹਿੰਦੇ ਹਨ ਕਿ ਹੇ ਵੈਦ, ਤੂੰ ਪਹਿਲਾਂ ਆਪਣਾ ਰੋਗ ਤਾਂ ਖਤਮ ਕਰ ਲੈ, ਫੇਰ ਦੂਜਿਆਂ ਦਾ ਇਲਾਜ ਕਰੀਂ।
ਅੱਗੇ ਗੁਰੂ ਜੀ ਕਹਿੰਦੇ ਹਨ ਕਿ ਹੇ ਵੈਦ, ਤੂੰ ਪਹਿਲਾਂ ਆਪਣਾ ਰੋਗ ਤਾਂ ਖਤਮ ਕਰ ਲੈ, ਫੇਰ ਦੂਜਿਆਂ ਦਾ ਇਲਾਜ ਕਰੀਂ।
ਨਾਨਕ ਜੀ ਕਹਿੰਦੇ ਹਨ ਕਿ ਸਭ ਤੋਂ ਵੱਡਾ ਰੋਗ ਹਉਮੈ ਦਾ ਹੈ, ਜੋ ਸਰੀਰ ਨੂੰ ਲੱਗਾ ਹੋਇਆ ਹੈ।
ਨਾਨਕ ਜੀ ਕਹਿੰਦੇ ਹਨ ਕਿ ਸਭ ਤੋਂ ਵੱਡਾ ਰੋਗ ਹਉਮੈ ਦਾ ਹੈ, ਜੋ ਸਰੀਰ ਨੂੰ ਲੱਗਾ ਹੋਇਆ ਹੈ।
ਇਸ ਰੋਗ ਤੋਂ ਦੁਨੀਆਂ ਦੇ ਸਾਰੇ ਲੋਕ ਦੁਖੀ ਹਨ।
ਇਸ ਰੋਗ ਤੋਂ ਦੁਨੀਆਂ ਦੇ ਸਾਰੇ ਲੋਕ ਦੁਖੀ ਹਨ।
ਇਨਸਾਨ ਜਨਮ ਮਰਨ ਦੇ ਚੱਕਰ ਵਿੱਚ ਹਉਮੈ ਕਾਰਨ ਹੀ ਆਉਂਦਾ ਹੈ।
ਇਨਸਾਨ ਜਨਮ ਮਰਨ ਦੇ ਚੱਕਰ ਵਿੱਚ ਹਉਮੈ ਕਾਰਨ ਹੀ ਆਉਂਦਾ ਹੈ।
ਜਦੋਂ ਤੱਕ ਹਉਮੈ ਖਤਮ ਨਹੀਂ ਹੁੰਦੀ, ਉਦੋਂ ਤੱਕ ਮਨੁੱਖ ਦੁਖੀ ਹੀ ਰਹੇਗਾ।
ਜਦੋਂ ਤੱਕ ਹਉਮੈ ਖਤਮ ਨਹੀਂ ਹੁੰਦੀ, ਉਦੋਂ ਤੱਕ ਮਨੁੱਖ ਦੁਖੀ ਹੀ ਰਹੇਗਾ।
ਸਾਰਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਇਸ ਰੋਗ ਹਉਮੈ ਕਾਰਨ ਰੋਗੀ ਹਾਂ।
ਸਾਰਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਇਸ ਰੋਗ ਹਉਮੈ ਕਾਰਨ ਰੋਗੀ ਹਾਂ।
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਤੂੰ ਹੋਰਾਂ ਦਾ ਕੀ ਇਲਾਜ ਕਰੇਂਗਾ ਜੇਕਰ ਤੇਰੇ ਅੰਦਰ ਵੀ ਹਉਮੈ ਦਾ ਰੋਗ ਹੈ?
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਤੂੰ ਹੋਰਾਂ ਦਾ ਕੀ ਇਲਾਜ ਕਰੇਂਗਾ ਜੇਕਰ ਤੇਰੇ ਅੰਦਰ ਵੀ ਹਉਮੈ ਦਾ ਰੋਗ ਹੈ।
ਜਿਸ ਦਵਾਈ ਨਾਲ ਹਉਮੈ ਖਤਮ ਹੁੰਦੀ ਹੈ ਅਤੇ ਫੇਰ ਸਰੀਰ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਜਿਸ ਦਵਾਈ ਨਾਲ ਹਉਮੈ ਖਤਮ ਹੁੰਦੀ ਹੈ ਅਤੇ ਫੇਰ ਸਰੀਰ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਹਉਮੈ ਦਾ ਰੋਗ ਇਸ ਪ੍ਰਕਾਰ ਹੈ, ਜਦੋਂ ਕੋਈ ਆਪਣੀ ਬੇਇੱਜ਼ਤੀ ਕਰਦਾ ਹੈ ਤਾਂ ਆਪਾਂ ਗੁੱਸਾ ਕਰਦੇ ਹਾਂ ਅਤੇ ਜੇਕਰ ਕੋਈ ਭੈੜੀ ਗੱਲ ਕਰੇ, ਭਾਵ ਤੁਹਾਨੂੰ ਕੋਈ ਕੋਈ ਮਾੜੇ ਬੋਲ ਬੋਲੇ ਤਾਂ ਮਨ 'ਤੇ ਸੱਟ ਵੱਜਦੀ ਹੈ।
ਹਉਮੈ ਦਾ ਰੋਗ ਇਸ ਪ੍ਰਕਾਰ ਹੈ, ਜਦੋਂ ਕੋਈ ਆਪਣੀ ਬੇਇੱਜ਼ਤੀ ਕਰਦਾ ਹੈ ਤਾਂ ਆਪਾਂ ਗੁੱਸਾ ਕਰਦੇ ਹਾਂ ਅਤੇ ਜੇਕਰ ਕੋਈ ਭੈੜੀ ਗੱਲ ਕਰੇ, ਭਾਵ ਤੁਹਾਨੂੰ ਕੋਈ ਮਾੜੇ ਬੋਲ ਬੋਲੇ ਤਾਂ ਮਨ 'ਤੇ ਸੱਟ ਵੱਜਦੀ ਹੈ।
ਜਿਹੜਾ ਮਨੁੱਖ ਆਪਣੀ ਹਉਮੈ ਦਾ ਇਲਾਜ ਕਰੇ, ਉਹੀ ਚੰਗਾ ਵੈਦ ਹੈ।
ਜਿਹੜਾ ਮਨੁੱਖ ਆਪਣੀ ਹਉਮੈ ਦਾ ਇਲਾਜ ਕਰੇ, ਉਹੀ ਚੰਗਾ ਵੈਦ ਹੈ।
ਫਿਰ ਅਜਿਹਾ ਵਿਅਕਤੀ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ ਅਤੇ ਫਿਰ ਕੋਈ ਵੀ ਹੋਰ ਰੋਗ ਨਹੀਂ ਲੱਗਦਾ ਹੈ।
ਫਿਰ ਅਜਿਹਾ ਵਿਅਕਤੀ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ ਅਤੇ ਫਿਰ ਕੋਈ ਵੀ ਹੋਰ ਰੋਗ ਨਹੀਂ ਲੱਗਦਾ ਹੈ।
ਪਹਿਲਾਂ ਰੋਗ ਪਛਾਣ ਕੇ ਫਿਰ ਉਸ ਦੀ ਦਵਾਈ ਲੱਭਣੀ ਹੈ।
ਪਹਿਲਾਂ ਰੋਗ ਪਛਾਣ ਕੇ ਫਿਰ ਉਸ ਦੀ ਦਵਾਈ ਲੱਭਣੀ ਹੈ।
ਜੇ ਮਨੁੱਖ ਚਾਹੁੰਦਾ ਹੈ ਕਿ ਹਉਮੈ ਕਿਵੇਂ ਖ਼ਤਮ ਕੀਤੀ ਜਾਵੇ ਤਾਂ ਫਿਰ ਆਪਣਾ ਮਨ ਇਕਾਗਰ ਕਰੇ।
ਜੇ ਮਨੁੱਖ ਚਾਹੁੰਦਾ ਹੈ ਕਿ ਹਉਮੈ ਕਿਵੇਂ ਖਤਮ ਕੀਤੀ ਜਾਵੇ ਤਾਂ ਫਿਰ ਆਪਣਾ ਮਨ ਇਕਾਗਰ ਕਰੇ।
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਜੇਕਰ ਤੇਰੇ ਮਨ ਵਿੱਚ ਇਹ ਸੁਣਨ ਦਾ ਚਾਅ ਹੈ ਤਾਂ ਮੈਂ ਤੈਨੂੰ ਸੁਣਾਉਂਦਾ ਹਾਂ, ਫਿਰ ਮੈਂ ਤੇਰੇ ਨਾਲ ਗੱਲ ਕਰਾਂਗਾ ਕਿ ਹਉਮੈ ਦੀ ਕਿਹੜੀ ਦਵਾਈ ਹੋ ਸਕਦੀ ਹੈ, ਜਿਸ ਨਾਲ ਹਉਮੈ ਦੂਰ ਹੋ ਜਾਵੇ।
ਨਾਨਕ ਜੀ ਨੇ ਵੈਦ ਨੂੰ ਕਿਹਾ ਕਿ ਜੇਕਰ ਤੇਰੇ ਮਨ ਵਿੱਚ ਇਹ ਸੁਣਨ ਦਾ ਚਾਅ ਹੈ ਤਾਂ ਮੈਂ ਤੈਨੂੰ ਸੁਣਾਉਂਦਾ ਹਾਂ, ਫਿਰ ਮੈਂ ਤੇਰੇ ਨਾਲ ਗੱਲ ਕਰਾਂਗਾ ਕਿ ਹਉਮੈ ਦੀ ਕਿਹੜੀ ਦਵਾਈ ਹੋ ਸਕਦੀ ਹੈ, ਜਿਸ ਨਾਲ ਹਉਮੈ ਦੂਰ ਹੋ ਜਾਵੇ।
ਨਾਨਕ ਜੀ ਦੇ ਇਹ ਬਚਨ ਸੁਣ ਕੇ ਵੈਦ ਹਰੀਦਾਸ ਬਹੁਤ ਹੈਰਾਨ ਹੋ ਗਿਆ ਕਿ ਮੈਂ ਤਾਂ ਇਸ ਦਾ ਇਲਾਜ ਕਰਨ ਆਇਆ ਸੀ, ਪਰ ਇਹ ਤਾਂ ਮੇਰਾ ਇਲਾਜ ਕਰ ਰਿਹਾ ਹੈ।
ਨਾਨਕ ਜੀ ਦੇ ਇਹ ਵਚਨ ਸੁਣ ਕੇ ਵੈਦ ਹਰੀਦਾਸ ਬਹੁਤ ਹੈਰਾਨ ਹੋ ਗਿਆ ਕਿ ਮੈਂ ਤਾਂ ਇਸ ਦਾ ਇਲਾਜ ਕਰਨ ਆਇਆ ਸੀ, ਪਰ ਇਹ ਤਾਂ ਮੇਰਾ ਇਲਾਜ ਕਰ ਰਿਹਾ ਹੈ।
ਵੈਦ ਨੂੰ ਯਾਦ ਆਇਆ ਕਿ ਮੈਂ ਪਹਿਲਾਂ ਵੀ ਲੋਕਾਂ ਕੋਲੋਂ ਨਾਨਕ ਦੀ ਉਸਤਤ ਸੁਣੀ ਹੈ, ਪਰ ਅੱਜ ਮੈਂ ਵੀ ਇਸ ਦਾ ਅਸਲ ਰੂਪ ਦੇਖ ਰਿਹਾ ਹਾਂ।
ਵੈਦ ਨੂੰ ਯਾਦ ਆਇਆ ਕਿ ਮੈਂ ਪਹਿਲਾਂ ਵੀ ਲੋਕਾਂ ਕੋਲੋਂ ਨਾਨਕ ਦੀ ਉਸਤਤ ਸੁਣੀ ਹੈ, ਪਰ ਅੱਜ ਮੈਂ ਵੀ ਇਸ ਦਾ ਅਸਲ ਰੂਪ ਦੇਖ ਰਿਹਾ ਹਾਂ।
ਵੈਦ ਨੇ ਸੋਚਿਆ ਕਿ ਅੱਜ ਮੈਂ ਵੀ ਅੱਖਾਂ ਨਾਲ ਨਾਨਕ ਜੀ ਨੂੰ ਦੇਖ ਰਿਹਾ ਹਾਂ ਅਤੇ ਕੰਨਾਂ ਨਾਲ ਇਸ ਦੇ ਵਚਨ ਸੁਣ ਰਿਹਾ ਹਾਂ।
ਵੈਦ ਨੇ ਸੋਚਿਆ ਕਿ ਅੱਜ ਮੈਂ ਵੀ ਅੱਖਾਂ ਨਾਲ ਨਾਨਕ ਜੀ ਨੂੰ ਦੇਖ ਰਿਹਾ ਹਾਂ ਅਤੇ ਕੰਨਾਂ ਨਾਲ ਇਸ ਦੇ ਵਚਨ ਸੁਣ ਰਿਹਾ ਹਾਂ।
ਵੈਦ ਨੇ ਸੋਚਿਆ ਕਿ ਨਾਨਕ ਸੱਚਮੁੱਚ ਹੀ ਸ਼ਕਤੀਆਂ ਦਾ ਮਾਲਕ ਹੈ, ਜੋ ਪਰਮੇਸ਼ਰ ਦਾ ਅਵਤਾਰ ਹੈ।
ਵੈਦ ਨੇ ਸੋਚਿਆ ਕਿ ਨਾਨਕ ਸੱਚਮੁੱਚ ਹੀ ਸ਼ਕਤੀਆਂ ਦਾ ਮਾਲਕ ਹੈ, ਜੋ ਪਰਮੇਸ਼ਰ ਦਾ ਅਵਤਾਰ ਹੈ।
ਵੈਦ ਨੇ ਸੋਚਿਆ ਕਿ ਅੱਜ ਮੈਂ ਵੀ ਨਾਨਕ ਜੀ ਨੂੰ ਪੁੱਛ ਕੇ ਦੇਖ ਲੈਂਦਾ ਹਾਂ ਤਾਂ ਕਿ ਮੇਰਾ ਵੀ ਭਲਾ ਹੋ ਜਾਵੇ।
ਵੈਦ ਨੇ ਸੋਚਿਆ ਕਿ ਅੱਜ ਮੈਂ ਵੀ ਨਾਨਕ ਜੀ ਨੂੰ ਪੁੱਛ ਕੇ ਦੇਖ ਲੈਂਦਾ ਹਾਂ ਤਾਂ ਕਿ ਮੇਰਾ ਵੀ ਭਲਾ ਹੋ ਜਾਵੇ।
ਮਨ ਵਿੱਚ ਇਹ ਵਿਚਾਰ ਕਰਕੇ ਵੈਦ, ਜੋ ਕਾਫ਼ੀ ਸਿਆਣਾ ਸੀ, ਉਸਨੇ ਆਪਣੇ ਹੱਥ ਜੋੜ ਕੇ ਕਿਹਾ ਕਿ ਤੇਰੇ ਵਚਨ ਸੁਣਨ ਦੀ ਮੇਰੀ ਬਹੁਤ ਇੱਛਾ ਹੈ।
ਮਨ ਵਿੱਚ ਇਹ ਵਿਚਾਰ ਕਰਕੇ ਵੈਦ, ਜੋ ਕਾਫ਼ੀ ਸਿਆਣਾ ਸੀ, ਉਸਨੇ ਆਪਣੇ ਹੱਥ ਜੋੜ ਕੇ ਕਿਹਾ ਕਿ ਤੇਰੇ ਵਚਨ ਸੁਣਨ ਦੀ ਮੇਰੀ ਬਹੁਤ ਇੱਛਾ ਹੈ।
ਮੇਰੇ ਮਨ ਵਿੱਚ ਤੇਰੇ ਵਚਨ ਸੁਣਨ ਦਾ ਇੰਨਾ ਚਾਅ ਹੈ, ਜਿਵੇਂ ਦਰੱਖਤ ਦੀਆਂ ਬਹੁਤ ਸਾਰੀਆਂ ਟਾਹਣੀਆਂ ਹੁੰਦੀਆਂ ਹਨ।
ਮੇਰੇ ਮਨ ਵਿੱਚ ਤੇਰੇ ਵਚਨ ਸੁਣਨ ਦਾ ਇੰਨਾ ਚਾਅ ਹੈ, ਜਿਵੇਂ ਦਰੱਖਤ ਦੀਆਂ ਬਹੁਤ ਸਾਰੀਆਂ ਟਾਹਣੀਆਂ ਹੁੰਦੀਆਂ ਹਨ।
ਕਿਰਪਾ ਕਰਕੇ ਤੂੰ ਮੈਨੂੰ ਸਾਰੀ ਗੱਲ ਸਮਝਾ ਦੇ, ਜਿਸ ਕਾਰਨ ਮੈਨੂੰ ਮਨ ਦੀ ਸ਼ਾਂਤੀ ਮਿਲ ਜਾਵੇ।
ਕਿਰਪਾ ਕਰਕੇ ਤੂੰ ਮੈਨੂੰ ਸਾਰੀ ਗੱਲ ਸਮਝਾ ਦੇ, ਜਿਸ ਕਾਰਨ ਮੈਨੂੰ ਮਨ ਦੀ ਸ਼ਾਂਤੀ ਮਿਲ ਜਾਵੇ।
ਵੈਦ ਦੀ ਇਹ ਗੱਲ ਸੁਣ ਕੇ ਕਮਲ ਫੁੱਲ ਵਰਗੇ ਨਾਨਕ ਜੀ, ਜੋ ਗੁਣਾਂ ਦਾ ਖ਼ਜ਼ਾਨਾ ਹਨ, ਬੜੇ ਮਿੱਠੇ ਵਚਨ ਬੋਲਣ ਲੱਗੇ ਕਿ ਸਰੀਰ ਵਿੱਚ ਹਉਮੈ ਦਾ ਕਾਰਨ ਮਮਤਾ ਹੈ।
ਵੈਦ ਦੀ ਇਹ ਗੱਲ ਸੁਣ ਕੇ ਕਮਲ ਫੁੱਲ ਵਰਗੇ ਨਾਨਕ ਜੀ, ਜੋ ਗੁਣਾਂ ਦਾ ਖਜ਼ਾਨਾ ਹਨ, ਬੜੇ ਮਿੱਠੇ ਵਚਨ ਬੋਲਣ ਲੱਗੇ ਕਿ ਸਰੀਰ ਵਿੱਚ ਹਉਮੈ ਦਾ ਕਾਰਨ ਮਮਤਾ ਹੈ।
ਸਾਰੇ ਰੋਗਾਂ ਦਾ ਮੂਲ ਹਉਮੈ ਅਤੇ ਮਮਤਾ ਅਤੇ ਹੇ ਵੈਦ, ਤੂੰ ਆਪਣੇ ਆਪ ਨੂੰ ਸਰੀਰ ਤੋਂ ਵੱਖਰਾ ਕਰਕੇ ਜਾਣ ਕਿ ਤੂੰ ਆਤਮਾ ਸਰੂਪ ਹੈ।
ਸਾਰੇ ਰੋਗਾਂ ਦਾ ਮੂਲ ਹਉਮੈ ਅਤੇ ਮਮਤਾ ਅਤੇ ਹੇ ਵੈਦ, ਤੂੰ ਆਪਣੇ ਆਪ ਨੂੰ ਸਰੀਰ ਤੋਂ ਵੱਖਰਾ ਕਰਕੇ ਜਾਣ ਕਿ ਤੂੰ ਆਤਮਾ ਸਰੂਪ ਹੈ।
ਸਰੀਰ ਜੋ ਜੜ੍ਹ ਹੈ ਅਤੇ ਚੇਤਨਾ ਆਤਮਾ ਹੈ, ਜਿਸ ਕਰਕੇ ਮਨੁੱਖ ਹਿੱਲ-ਜੁਲ ਕਰਦਾ ਹੈ।
ਸਰੀਰ ਜੋ ਜੜ੍ਹ ਹੈ ਅਤੇ ਚੇਤਨਾ ਆਤਮਾ ਹੈ, ਜਿਸ ਕਰਕੇ ਮਨੁੱਖ ਹਿੱਲ-ਜੁਲ ਕਰਦਾ ਹੈ।
ਕਿਉਂਕਿ ਜਦੋਂ ਆਤਮਾ ਸਰੀਰ ਵਿੱਚੋਂ ਨਿਕਲ ਜਾਂਦੀ ਹੈ ਤਾਂ ਸਰੀਰ ਦੀ ਸਾਰੀ ਹਰਕਤ ਖ਼ਤਮ ਹੋ ਜਾਂਦੀ ਹੈ।
ਕਿਉਂਕਿ ਜਦੋਂ ਆਤਮਾ ਸਰੀਰ ਵਿੱਚੋਂ ਨਿਕਲ ਜਾਂਦੀ ਹੈ ਤਾਂ ਸਰੀਰ ਦੀ ਸਾਰੀ ਸਾਰੀ ਹਰਕਤ ਖਤਮ ਹੋ ਜਾਂਦੀ ਹੈ।
ਆਤਮਾ ਕਰਕੇ ਹੀ ਮਨੁੱਖ ਨੂੰ ਸੰਸਾਰ ਵਿੱਚ ਸਭ ਕੁਝ ਦਿਸਦਾ ਹੈ।
ਆਤਮਾ ਕਰਕੇ ਹੀ ਮਨੁੱਖ ਨੂੰ ਸੰਸਾਰ ਵਿੱਚ ਸਭ ਕੁਝ ਦਿਸਦਾ ਹੈ।
ਆਤਮਾ ਵਿਕਾਰ ਰਹਿਤ ਹੈ।
ਆਤਮਾ ਵਿਕਾਰ ਹੈ।
ਹਉਮੈ ਦੀ ਪਛਾਣ ਇਸ ਪ੍ਰਕਾਰ ਕੀਤੀ ਜਾਂਦੀ ਹੈ, ਜੋ ਮਨੁੱਖ ਦੂਜੇ ਦੇ ਗੁਣ ਸੁਣਦਾ ਹੈ ਅਤੇ ਦੂਜੇ ਦੇ ਧਨ ਦੀ ਵਡਿਆਈ ਕਰਦਾ ਹੈ, ਫਿਰ ਦੂਜਿਆਂ ਦੇ ਰਿਸ਼ਤੇਦਾਰਾਂ ਦੀ ਤਾਰੀਫ਼ ਸੁਣਦਾ ਹੈ।
ਹਉਮੈ ਦੀ ਪਛਾਣ ਇਸ ਪ੍ਰਕਾਰ ਕੀਤੀ ਜਾਂਦੀ ਹੈ, ਜੋ ਮਨੁੱਖ ਦੂਜੇ ਦੇ ਗੁਣ ਸੁਣਦਾ ਹੈ ਅਤੇ ਦੂਜੇ ਦੇ ਧਨ ਦੀ ਵਡਿਆਈ ਕਰਦਾ ਹੈ, ਫਿਰ ਦੂਜਿਆਂ ਦੇ ਰਿਸ਼ਤੇਦਾਰਾਂ ਦੀ ਤਾਰੀਫ਼ ਸੁਣਦਾ ਹੈ।
ਜੋ ਮਨੁੱਖ ਤਾਂ ਦੂਜੇ ਦੀਆਂ ਤਾਰੀਫ਼ਾਂ ਸੁਣ ਕੇ ਖੁਸ਼ ਹੋਵੇ ਤਾਂ ਉਹ ਹਉਮੈ ਰਹਿਤ ਹੈ, ਪਰ ਜੇ ਦੂਜੇ ਦੀਆਂ ਤਾਰੀਫ਼ਾਂ ਸੁਣ ਕੇ ਗੁੱਸਾ ਚੜ੍ਹੇ ਤਾਂ ਉਹ ਮਨੁੱਖ ਹਉਮੈ ਅਧੀਨ ਹੈ।
ਜੋ ਮਨੁੱਖ ਤਾਂ ਦੂਜੇ ਦੀਆਂ ਤਾਰੀਫ਼ਾਂ ਸੁਣ ਕੇ ਖੁਸ਼ ਹੋਵੇ ਤਾਂ ਉਹ ਹਉਮੈ ਰਹਿਤ ਹੈ, ਪਰ ਜੇ ਦੂਜੇ ਦੀਆਂ ਤਾਰੀਫ਼ਾਂ ਸੁਣ ਕੇ ਗੁੱਸਾ ਚੜ੍ਹੇ ਤਾਂ ਉਹ ਮਨੁੱਖ ਹਉਮੈ ਅਧੀਨ ਹੈ।
ਜੋ ਮਨੁੱਖ ਸਾਰਿਆਂ ਨੂੰ ਆਪਣਾ ਕਰਕੇ ਜਾਣਦਾ ਹੈ ਤਾਂ ਉਹ ਹਉਮੈ ਤੋਂ ਦੂਰ ਹੈ।
ਜੋ ਮਨੁੱਖ ਸਾਰਿਆਂ ਨੂੰ ਆਪਣਾ ਕਰਕੇ ਜਾਣਦਾ ਹੈ ਤਾਂ ਉਹ ਹਉਮੈ ਤੋਂ ਦੂਰ ਹੈ।
ਸਭ ਤੋਂ ਚੰਗੀ ਦਵਾਈ ਇਹੀ ਹੈ ਕਿ ਜੇ ਹਉਮੈ ਤੋਂ ਬਚਣਾ ਹੈ ਤਾਂ ਸਭ ਨੂੰ ਇੱਕ ਕਰਕੇ ਹੀ ਮੰਨਣਾ ਹੈ, ਕਿਉਂਕਿ ਸਭ ਵਿੱਚ ਹੀ ਪਰਮੇਸ਼ਰ ਹੈ।
ਸਭ ਤੋਂ ਚੰਗੀ ਦਵਾਈ ਇਹੀ ਹੈ ਕਿ ਜੇ ਹਉਮੈ ਤੋਂ ਬਚਣਾ ਹੈ ਤਾਂ ਸਭ ਨੂੰ ਇੱਕ ਕਰਕੇ ਹੀ ਮੰਨਣਾ ਹੈ, ਕਿਉਂਕਿ ਸਭ ਵਿੱਚ ਹੀ ਪਰਮੇਸ਼ਰ ਹੈ।
ਜੋ ਮਨੁੱਖ ਦੂਜੇ ਦਾ ਸੁੱਖ ਦੇਖ ਕੇ ਸੁਖੀ ਹੋਵੇ ਅਤੇ ਸਾਰਿਆਂ ਨਾਲ ਹੀ ਚੰਗਾ ਵਿਵਹਾਰ ਕਰੇ।
ਜੋ ਮਨੁੱਖ ਦੂਜੇ ਦਾ ਸੁੱਖ ਦੇਖ ਕੇ ਸੁਖੀ ਹੋਵੇ ਅਤੇ ਸਾਰਿਆਂ ਨਾਲ ਹੀ ਚੰਗਾ ਵਿਵਹਾਰ ਕਰੇ।
ਆਪਣੇ ਗੁਣਾਂ ਅਤੇ ਧਨ ਦਾ ਦਿਖਾਵਾ ਕਰਨ ਵਾਲੇ ਮਨੁੱਖਾਂ ਨੂੰ ਬੜਾ ਪੁਰਾਣਾ ਰੋਗ ਲੱਗਾ ਹੋਇਆ ਹੈ।
ਆਪਣੇ ਗੁਣਾਂ ਅਤੇ ਧਨ ਦਾ ਦਿਖਾਵਾ ਕਰਨ ਵਾਲੇ ਮਨੁੱਖਾਂ ਨੂੰ ਬੜਾ ਪੁਰਾਣਾ ਰੋਗ ਲੱਗਾ ਹੋਇਆ ਹੈ।
ਨਾਨਕ ਜੀ ਕਹਿੰਦੇ ਹਨ ਕਿ ਜੇਕਰ ਕੋਈ ਤੁਹਾਡੀ ਵਡਿਆਈ ਕਰਦਾ ਹੈ ਤਾਂ ਮਨ ਵਿੱਚ ਸੋਚੋ ਕਿ ਇਹ ਪਰਮੇਸ਼ਰ ਦੀ ਵਡਿਆਈ ਹੋ ਰਹੀ ਹੈ, ਕਿਉਂਕਿ ਸਭ ਕੁਝ ਕਰਨ ਕਰਾਉਣ ਵਾਲਾ ਪਰਮੇਸ਼ਰ ਹੈ ਅਤੇ ਗਰੀਬੀ ਧਾਰਨ ਕਰਨੀ ਚਾਹੀਦੀ ਹੈ।
ਨਾਨਕ ਜੀ ਕਹਿੰਦੇ ਹਨ ਕਿ ਜੇਕਰ ਕੋਈ ਤੁਹਾਡੀ ਵਡਿਆਈ ਕਰਦਾ ਹੈ ਤਾਂ ਮਨ ਵਿੱਚ ਸੋਚੋ ਕਿ ਇਹ ਪਰਮੇਸ਼ਰ ਦੀ ਵਡਿਆਈ ਹੋ ਰਹੀ ਹੈ, ਕਿਉਂਕਿ ਸਭ ਕੁਝ ਕਰਨ ਕਰਾਉਣ ਵਾਲਾ ਪਰਮੇਸ਼ਰ ਹੈ ਅਤੇ ਗਰੀਬੀ ਧਾਰਨ ਕਰਨੀ ਚਾਹੀਦੀ ਹੈ ਆਪਣੇ ਹਿਰਦੇ ਵਿੱਚ।
ਆਪਣੇ ਹਿਰਦੇ ਵਿੱਚ ਜਦੋਂ ਵੀ ਤੁਹਾਡੀ ਕੋਈ ਵਡਿਆਈ ਕਰੇ ਤਾਂ ਪਰਮੇਸ਼ਰ ਦੇ ਨਾਮ ਸਿਮਰਨ ਵਿੱਚ ਜੁੜ ਜਾਵੋ।
ਜਦੋਂ ਵੀ ਤੁਹਾਡੀ ਕੋਈ ਵਡਿਆਈ ਕਰੇ ਤਾਂ ਪਰਮੇਸ਼ਰ ਦੇ ਨਾਮ ਸਿਮਰਨ ਵਿੱਚ ਜੁੜ ਜਾਵੋ।
ਜਦੋਂ ਇਸ ਤਰ੍ਹਾਂ ਦੀ ਅਰੋਗਤਾ ਆ ਜਾਂਦੀ ਹੈ ਤਾਂ ਹਉਮੈ ਘਟ ਜਾਂਦੀ ਹੈ ਅਤੇ ਫੇਰ ਪਰਮੇਸ਼ਰ ਦੇ ਨਾਮ ਦੀ ਭੁੱਖ ਲੱਗਦੀ ਹੈ।
ਜਦੋਂ ਇਸ ਤਰ੍ਹਾਂ ਦੀ ਅਰੋਗਤਾ ਆ ਜਾਂਦੀ ਹੈ ਤਾਂ ਹਉਮੈ ਘਟ ਜਾਂਦੀ ਹੈ ਅਤੇ ਫੇਰ ਪਰਮੇਸ਼ਰ ਦੇ ਨਾਮ ਦੀ ਭੁੱਖ ਲੱਗਦੀ ਹੈ।
ਵਿਸ਼ੇ ਵਾਸਨਾਵਾਂ ਅਤੇ ਤ੍ਰਿਸ਼ਨਾ ਉਸ ਖੰਘ ਵਰਗੀਆਂ ਹਨ ਜੋ ਛੇਤੀ ਖਹਿੜਾ ਨਹੀਂ ਛੱਡਦੀਆਂ।
ਵਿਸ਼ੇ ਵਾਸਨਾਵਾਂ ਅਤੇ ਤ੍ਰਿਸ਼ਨਾ ਉਸ ਖੰਘ ਵਰਗੀਆਂ ਹਨ ਜੋ ਛੇਤੀ ਖਹਿੜਾ ਨਹੀਂ ਛੱਡਦੀਆਂ।
ਜਿਵੇਂ ਇਹ ਖਾਂਸੀ ਦਿਨ-ਬ-ਦਿਨ ਵੱਧਦੀ ਰਹਿੰਦੀ ਹੈ, ਉਵੇਂ ਹੀ ਮਨੁੱਖ ਦੀਆਂ ਵਿਸ਼ੇ ਵਾਸਨਾਵਾਂ ਵੱਧਦੀਆਂ ਰਹਿੰਦੀਆਂ ਹਨ।
ਜਿਵੇਂ ਇਹ ਖਾਂਸੀ ਦਿਨ ਬ ਦਿਨ ਵੱਧਦੀ ਰਹਿੰਦੀ ਹੈ, ਉਵੇਂ ਹੀ ਮਨੁੱਖ ਦੀਆਂ ਵਿਸ਼ੇ ਵਾਸਨਾਵਾਂ ਵੱਧਦੀਆਂ ਰਹਿੰਦੀਆਂ ਹਨ।
ਸੰਸਾਰ ਦੇ ਸਾਰੇ ਪਦਾਰਥਾਂ ਨੂੰ ਝੂਠਾ ਕਰਕੇ ਜਾਣਨਾ ਚਾਹੀਦਾ ਹੈ।
ਸੰਸਾਰ ਦੇ ਸਾਰੇ ਪਦਾਰਥਾਂ ਨੂੰ ਝੂਠਾ ਕਰਕੇ ਜਾਣਨਾ ਚਾਹੀਦਾ ਹੈ।
ਇਹਨਾਂ ਪਦਾਰਥਾਂ ਨੂੰ ਚਟਣੀ ਕਰਕੇ ਜਾਣੋ।
ਇਹਨਾਂ ਪਦਾਰਥਾਂ ਨੂੰ ਚਟਨੀ ਕਰਕੇ ਜਾਣੋ।
ਕਾਮ, ਕ੍ਰੋਧ ਅਤੇ ਮੋਹ ਇਹ ਤਿੰਨ ਰੋਗ ਹਨ, ਜਿਨ੍ਹਾਂ ਨੇ ਸਾਰੇ ਜੀਵਨ ਵਿੱਚੋਂ
ਕਾਮ, ਕ੍ਰੋਧ ਅਤੇ ਮੋਹ ਇਹ ਤਿੰਨ ਰੋਗ ਹਨ, ਜਿਨ੍ਹਾਂ ਨੇ ਸਾਰੇ ਜੀਵਨ ਵਿੱਚੋਂ
ਸਰਧਾ ਖ਼ਤਮ ਕਰਕੇ ਜੀਵਨ ਸੁਕਾ ਦਿੱਤਾ ਹੈ।
ਸਰਧਾ ਖਤਮ ਕਰਕੇ ਜੀਵਨ ਸੁਕਾ ਦਿੱਤਾ ਹੈ।
ਗੁਰੂ ਦੇ ਬਚਨ ਤਾਂਬੇ ਦੀ ਪੁੜੀ ਹਨ, ਜੋ ਦਵਾਈ ਹੈ।
ਗੁਰੂ ਦੇ ਬਚਨ ਤਾਂਬੇ ਦੀ ਪੁੜੀ ਹਨ, ਜੋ ਦਵਾਈ ਹੈ।
ਜੋ ਮਨੁੱਖ ਨਿੱਤ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੇ ਰੋਗ ਖ਼ਤਮ ਹੋ ਜਾਂਦੇ ਹਨ।
ਜੋ ਮਨੁੱਖ ਨਿੱਤ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੇ ਰੋਗ ਖਤਮ ਹੋ ਜਾਂਦੇ ਹਨ।
ਉਲਟੀ ਦਾ ਰੋਗ ਕਿਸੇ ਦੀ ਨਿੰਦਿਆ ਕਰਨੀ ਹੈ।
ਉਲਟੀ ਦਾ ਰੋਗ ਕਿਸੇ ਦੀ ਨਿੰਦਿਆ ਕਰਨੀ ਹੈ।
ਜੋ ਮਨੁੱਖ ਇਹ ਸਮਝੇ ਕਿ ਮੇਰੇ ਤੋਂ ਬਿਨਾਂ ਸਾਰੇ ਹੀ ਚੰਗੇ ਹਨ, ਉਹਨਾਂ ਮਨੁੱਖਾਂ ਦੇ ਸਾਰੇ ਹੀ ਰੋਗ ਖ਼ਤਮ ਹੋ ਜਾਂਦੇ ਹਨ।
ਜੋ ਮਨੁੱਖ ਇਹ ਸਮਝੇ ਕਿ ਮੇਰੇ ਤੋਂ ਬਿਨਾਂ ਸਾਰੇ ਹੀ ਚੰਗੇ ਹਨ, ਉਹਨਾਂ ਮਨੁੱਖਾਂ ਦੇ ਸਾਰੇ ਹੀ ਰੋਗ ਖਤਮ ਹੋ ਜਾਂਦੇ ਹਨ।
ਗੁਰੂ ਦੇ ਚਰਨਾਂ ਦੀ ਧੂੜ ਦੇ ਚੂਰਨ ਨੂੰ ਖਾ ਕੇ, ਭਾਵ ਗੁਰੂ ਦੀ ਸੇਵਾ ਕਰਕੇ, ਸਾਰੇ ਹੀ ਰੋਗਾਂ ਦਾ ਨਾਸ ਹੋ ਜਾਂਦਾ ਹੈ।
ਗੁਰੂ ਦੇ ਚਰਨਾਂ ਦੀ ਧੂੜ ਦੇ ਚੂਰਨ ਨੂੰ ਖਾ ਕੇ, ਭਾਵ ਗੁਰੂ ਦੀ ਸੇਵਾ ਕਰਕੇ ਸਾਰੇ ਹੀ ਰੋਗਾਂ ਦਾ ਨਾਸ ਹੋ ਜਾਂਦਾ ਹੈ।
ਜਦੋਂ ਵੈਦ ਹਰੀਦਾਸ ਨੇ ਨਾਨਕ ਜੀ ਦੇ ਇਹ ਬਚਨ ਸੁਣੇ ਤਾਂ ਸਿਆਣਾ ਵੈਦ ਨਿਮਰਤਾ ਵਿੱਚ ਆ ਗਿਆ।
ਜਦੋਂ ਵੈਦ ਹਰੀਦਾਸ ਨੇ ਨਾਨਕ ਜੀ ਦੇ ਇਹ ਬਚਨ ਸੁਣੇ ਤਾਂ ਸਿਆਣਾ ਵੈਦ ਨਿਮਰਤਾ ਵਿੱਚ ਆ ਗਿਆ।
ਉਸ ਦੇ ਮਨ ਵਿੱਚ ਪਛਤਾਵਾ ਹੋਇਆ।
ਉਸ ਦੇ ਮਨ ਵਿੱਚ ਪਛਤਾਵਾ
ਕਿ ਇੰਨਾ ਸਮਾਂ ਮੈਂ ਕਿੰਨੀਆਂ ਬਿਮਾਰੀਆਂ ਆਪਣੇ ਅੰਦਰ ਲਈ ਬੈਠਾ ਸੀ।
ਕਿ ਇੰਨਾ ਸਮਾਂ ਮੈਂ ਕਿੰਨੀਆਂ ਬਿਮਾਰੀਆਂ ਆਪਣੇ ਅੰਦਰ ਲਈ ਬੈਠਾ ਸੀ।
ਵੈਦ ਦੇ ਸਾਰੇ ਹੀ ਰੋਗ ਦੂਰ ਕਰ ਦਿੱਤੇ ਨਾਨਕ ਜੀ ਨੇ।
ਵੈਦ ਦੇ ਸਾਰੇ ਹੀ ਰੋਗ ਦੂਰ ਕਰ ਦਿੱਤੇ ਨਾਨਕ ਜੀ ਨੇ।
ਹੱਥ ਜੋੜ ਕੇ ਵੈਦ ਨੇ ਨਾਨਕ ਜੀ ਨੂੰ ਨਮਸਕਾਰ ਕੀਤੀ।
ਹੱਥ ਜੋੜ ਕੇ ਵੈਦ ਨੇ ਨਾਨਕ ਜੀ ਨੂੰ ਨਮਸਕਾਰ ਕੀਤੀ।
ਵੈਦ ਹਰੀਦਾਸ ਨੇ ਨਾਨਕ ਜੀ ਤੋਂ ਮਾਫ਼ੀ ਮੰਗੀ ਕਿ ਮੈਂ ਤਾਂ ਤੇਰਾ ਹੱਥ ਫੜ ਕੇ ਬਿਮਾਰੀ ਲੱਭ ਰਿਹਾ ਸੀ, ਪਰ ਅਸਲ ਵਿੱਚ ਰੋਗੀ ਤੂੰ ਨਹੀਂ, ਮੈਂ ਸੀ।
ਵੈਦ ਹਰੀਦਾਸ ਨੇ ਨਾਨਕ ਜੀ ਤੋਂ ਮਾਫ਼ੀ ਮੰਗੀ ਕਿ ਮੈਂ ਤਾਂ ਤੇਰਾ ਹੱਥ ਫੜ ਕੇ ਬਿਮਾਰੀ ਲੱਭ ਰਿਹਾ ਸੀ, ਪਰ ਅਸਲ ਵਿੱਚ ਰੋਗੀ ਤੂੰ ਨਹੀਂ, ਮੈਂ ਸੀ।
ਤੁਸੀਂ ਉਹ ਕੁਝ ਹੀ ਕਰੋ ਜੋ ਤੁਹਾਡਾ ਮਨ ਕਹਿੰਦਾ ਹੈ ਅਤੇ ਇਸ ਪ੍ਰਕਾਰ ਤੁਸੀਂ ਦੁਨੀਆਂ ਦਾ ਭਲਾ ਕਰੋ।
ਤੁਸੀਂ ਉਹ ਕੁਝ ਹੀ ਕਰੋ ਜੋ ਤੁਹਾਡਾ ਮਨ ਕਹਿੰਦਾ ਹੈ ਅਤੇ ਇਸ ਪ੍ਰਕਾਰ ਤੁਸੀਂ ਦੁਨੀਆਂ ਦਾ ਭਲਾ ਕਰੋ।
ਵੈਦ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਬਹੁਤ ਵੱਡਾ ਮਹਾਂਪੁਰਖ ਹੈਂ ਅਤੇ ਤੇਰੇ ਵਿੱਚ ਸਾਰੇ ਹੀ ਗੁਣ ਹਨ।
ਵੈਦ ਨੇ ਨਾਨਕ ਜੀ ਨੂੰ ਕਿਹਾ ਕਿ ਤੂੰ ਬਹੁਤ ਵੱਡਾ ਮਹਾਂਪੁਰਖ ਹੈ ਅਤੇ ਤੇਰੇ ਵਿੱਚ ਸਾਰੇ ਹੀ ਗੁਣ ਹਨ।
ਤੇਰੇ ਵਚਨ ਸੁਣ ਕੇ ਮੇਰੀ ਅਗਿਆਨਤਾ ਖ਼ਤਮ ਹੋ ਗਈ ਹੈ।
ਤੇਰੇ ਵਚਨ ਸੁਣ ਕੇ ਮੇਰੀ ਅਗਿਆਨਤਾ ਖਤਮ ਹੋ ਗਈ ਹੈ।
ਤੇਰੇ ਵਚਨ ਸਿੱਧੇ ਮੇਰੇ ਦਿਲ 'ਤੇ ਜਾ ਕੇ ਵੱਜੇ ਹਨ।
ਤੇਰੇ ਵਚਨ ਸਿੱਧੇ ਮੇਰੇ ਦਿਲ ਤੇ ਜਾ ਕੇ ਵੱਜੇ ਹਨ।
ਵੈਦ ਹਰੀਦਾਸ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਰੋਗੀ ਸੀ, ਪਰ ਤੁਹਾਡੇ ਵਚਨ ਸੁਣ ਕੇ ਮੈਂ ਅਰੋਗ ਹੋ ਗਿਆ ਹਾਂ।
ਵੈਦ ਹਰੀਦਾਸ ਨੇ ਨਾਨਕ ਜੀ ਨੂੰ ਕਿਹਾ ਕਿ ਮੈਂ ਰੋਗੀ ਸੀ, ਪਰ ਤੁਹਾਡੇ ਵਚਨ ਸੁਣ ਕੇ ਮੈਂ ਅਰੋਗ ਹੋ ਗਿਆ ਹਾਂ।
ਤੁਹਾਡੀ ਸ਼ਰਨ ਵਿੱਚ ਆ ਕੇ ਮੈਂ ਆਪਣੀ ਹਾਲਤ ਚੰਗੀ ਤਰ੍ਹਾਂ ਦੇਖ ਲਈ ਹੈ ਕਿ ਮੇਰੀ ਕਿਹੋ ਜਿਹੀ ਹਾਲਤ ਸੀ।
ਤੁਹਾਡੀ ਸ਼ਰਨ ਵਿੱਚ ਆ ਕੇ ਮੈਂ ਆਪਣੀ ਹਾਲਤ ਚੰਗੀ ਤਰ੍ਹਾਂ ਦੇਖ ਲਈ ਹੈ ਕਿ ਮੇਰੀ ਕਿਹੋ ਜਿਹੀ ਹਾਲਤ ਸੀ।
ਵੈਦ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਮੇਰੇ 'ਤੇ ਇੱਕ ਕਿਰਪਾ ਕਰ ਦੇਵੋ, ਤੁਸੀਂ ਮੇਰੇ ਮਨ ਦੇ ਵੀ ਸਾਰੇ ਰੋਗ ਖ਼ਤਮ ਕਰ ਦੇਵੋ।
ਵੈਦ ਨੇ ਨਾਨਕ ਜੀ ਨੂੰ ਕਿਹਾ ਕਿ ਹੁਣ ਮੇਰੇ ਤੇ ਇੱਕ ਕਿਰਪਾ ਕਰ ਦੇਵੋ, ਤੁਸੀਂ ਮੇਰੇ ਮਨ ਦੇ ਵੀ ਸਾਰੇ ਰੋਗ ਖਤਮ ਕਰ ਦੇਵੋ।
ਨਾਨਕ ਜੀ ਨੇ ਵੈਦ ਹਰੀਦਾਸ ਨੂੰ ਕਿਹਾ ਕਿ ਤੂੰ ਆਪਣੇ ਮਨ ਦਾ ਰੋਗ ਦੂਰ ਕਰਨ ਲਈ ਸਤਸੰਗਤ ਕਰਿਆ ਕਰ।
ਨਾਨਕ ਜੀ ਨੇ ਵੈਦ ਹਰੀਦਾਸ ਨੂੰ ਕਿਹਾ ਕਿ ਤੂੰ ਆਪਣੇ ਮਨ ਦਾ ਰੋਗ ਦੂਰ ਕਰਨ ਲਈ ਸਤਸੰਗਤ ਕਰਿਆ ਕਰ।
ਹੇ ਵੈਦ, ਤੂੰ ਫਿਕਰ ਨਾ ਕਰੀਂ, ਥੋੜ੍ਹੇ ਦਿਨਾਂ ਵਿੱਚ ਹੀ ਤੇਰੇ ਮਨ ਦੇ ਰੋਗ ਵੀ ਦੂਰ ਹੋ ਜਾਣਗੇ।
ਹੇ ਵੈਦ, ਤੂੰ ਫਿਕਰ ਨਾ ਕਰੀਂ, ਥੋੜ੍ਹੇ ਦਿਨਾਂ ਵਿੱਚ ਹੀ ਤੇਰੇ ਮਨ ਦੇ ਰੋਗ ਵੀ ਦੂਰ ਹੋ ਜਾਣਗੇ।
ਵੈਦ ਨੇ ਆਪਣੇ ਮਨ ਵਿੱਚ ਸੁੱਖਾਂ ਦਾ ਆਨੰਦ ਲੈ ਕੇ ਫਿਰ ਨਾਨਕ ਜੀ ਨੂੰ ਮੱਥਾ ਟੇਕਿਆ।
ਵੈਦ ਨੇ ਆਪਣੇ ਮਨ ਵਿੱਚ ਸੁੱਖਾਂ ਦਾ ਆਨੰਦ ਲੈ ਕੇ ਫਿਰ ਨਾਨਕ ਜੀ ਨੂੰ ਮੱਥਾ ਟੇਕਿਆ।
ਵੈਦ ਨੇ ਸਮਝ ਲਿਆ ਕਿ ਨਾਨਕ ਜੀ ਖੋਟੀ ਮੱਤ ਨੂੰ ਖ਼ਤਮ ਕਰਨ ਵਾਲੇ ਹਨ।
ਵੈਦ ਨੇ ਸਮਝ ਲਿਆ ਕਿ ਨਾਨਕ ਜੀ ਖੋਟੀ ਮੱਤ ਨੂੰ ਖਤਮ ਕਰਨ ਵਾਲੇ ਹਨ।
ਫਿਰ ਵੈਦ ਹਰੀਦਾਸ ਆਪਣੇ ਘਰ ਵਾਪਸ ਚਲਾ ਗਿਆ ਅਤੇ ਸਾਰੀ ਉਮਰ ਉਸ ਨੇ ਸਤਸੰਗਤ ਕੀਤੀ।
ਫਿਰ ਵੈਦ ਹਰੀਦਾਸ ਆਪਣੇ ਘਰ ਵਾਪਸ ਚਲਾ ਗਿਆ ਅਤੇ ਸਾਰੀ ਉਮਰ ਉਸਨੇ ਸਤਸੰਗਤ ਕੀਤੀ।
ਇਸ ਤਰ੍ਹਾਂ ਉਸ ਦੇ ਮਨ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਅਤੇ ਮੁਕਤੀ ਪ੍ਰਾਪਤ ਹੋ ਗਈ।
ਇਸ ਤਰ੍ਹਾਂ ਉਸਦੇ ਮਨ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਅਤੇ ਮੁਕਤੀ ਪ੍ਰਾਪਤ ਹੋ ਗਈ।
ਕਿਰਪਾ ਦੇ ਖਜ਼ਾਨਾ ਨਾਨਕ ਜੀ ਨੇ ਇਸ ਤਰ੍ਹਾਂ ਵੈਦ ਹਰੀਦਾਸ ਦਾ ਭਲਾ ਕੀਤਾ।
ਕਿਰਪਾ ਦੇ ਖਜ਼ਾਨਾ ਨਾਨਕ ਜੀ ਨੇ ਇਸ ਤਰ੍ਹਾਂ ਵੈਦ ਹਰੀਦਾਸ ਦਾ ਭਲਾ ਕੀਤਾ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਆਪਾਂ ਸਾਰੇ ਵੀ ਸਦਾ ਹੀ ਨਾਮ ਸਿਮਰਨ ਕਰੀਏ ਅਤੇ ਪਰਮੇਸ਼ਰ ਦਾ ਧਿਆਨ ਆਪਣੇ ਹਿਰਦੇ ਵਿੱਚ ਧਾਰੀਏ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਆਪਾਂ ਸਾਰੇ ਵੀ ਸਦਾ ਹੀ ਨਾਮ ਸਿਮਰਨ ਕਰੀਏ ਅਤੇ ਪਰਮੇਸ਼ਰ ਦਾ ਧਿਆਨ ਆਪਣੇ ਹਿਰਦੇ ਵਿੱਚ ਧਾਰੀਏ।
ਇੱਥੇ ਹੀ 13ਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਇੱਥੇ ਹੀ 13ਵੇਂ ਅਧਿਆਇ ਦੀ ਕਥਾ ਸਮਾਪਤ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਸੋ ਹੁਣ ਅਗਲੇ ਹਫ਼ਤੇ 14ਵੇਂ ਅਧਿਆਇ ਦੀ ਕਥਾ
ਸੋ ਹੁਣ ਅਗਲੇ ਹਫ਼ਤੇ 14ਵੇਂ ਅਧਿਆਇ ਦੀ ਕਥਾ
ਸਾਰ ਰੂਪ ਵਿੱਚ ਕਰਾਂਗੇ।
ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।